ਹਾਂਜੀ, ਮੈਂ ਆਰਮੀ ਮੈਨ ਦੀ ਵਾਈਫ ਆ ਨਾ, ਇਕੱਲੇ ਸਟਰਗਲ ਕੀਤਾ ਲਾਈਫ 'ਚ, ਉਹਨਾਂ ਤੋਂ ਬਿਨਾਂ ਵੀ ਇੱਥੇ ਇਕੱਲੇ ਸਾਰੀਆਂ ਜ਼ਿੰਮੇਵਾਰੀਆਂ ਚੱਕੀਆਂ ਤੇ ਮੇਰਾ ਸੁਪਨਾ ਸੀ ਬਸ ਉਹ। ਫਿਰ ਮੇਰੀ ਏਜ ਹੋ ਗਈ ਜਾ ਬੜੀ, ਜਦੋਂ ਪੁਲਿਸ ਦੀਆਂ ਭਰਤੀਆਂ ਖੁੱਲੀਆਂ, ਫਿਰ ਮੇਰਾ ਸੁਪਨਾ ਹੀ ਰਹਿ ਗਿਆ ਜੀ ਉਹ। ਚਲੋ ਕੋਈ ਨਹੀਂ। ਮੇਰੇ ਕਿਸੇ ਖਾਸ ਰਿਸ਼ਤੇਦਾਰ ਆਪਣੇ ਨੇ ਕਿਸੇ ਨੇ ਕਿਹਾ ਵੀ ਇਹ ਖਤਮ ਆ ਹੁਣ, ਬਸ ਸਭ ਕੁਝ ਖਤਮ ਆ।
ਜੀ।
ਫਿਰ ਮੈਂ ਉਸ ਉਹ ਚੀਜ਼ ਮੈਨੂੰ ਪਿੰਚ ਕਰ ਗਈ ਉਹ ਗੱਲ। ਮੈਂ ਕਿਹਾ ਖਤਮ ਨਹੀਂ, ਵੀ ਇੱਕ ਵਾਰੀ ਖੜੇ ਹੋ ਕੇ ਦਿਖਾਉਂਗੀ ਦੁਬਾਰਾ ਤੋਂ ਜੀ, ਆਪਣੇ ਬੱਚਿਆਂ ਨੂੰ ਕਾਮਯਾਬ ਕਰਕੇ ਦਿਖਾਉਂਗੀ ਇੱਕ ਦਿਨ। ਪਰਮਾਤਮਾ ਇਦਾਂ ਹੀ ਸਿਰ ਤੇ ਹੱਥ ਰੱਖੇ। ਉਹਨਾਂ ਦੀ ਕਹੀ ਗੱਲ ਪਰਮਾਤਮਾ ਵੀ ਜਾਣਦਾ ਜੀ। ਚਲੋ ਪਿੰਚ ਕਰ ਗਈ ਉਹ, ਹੁਣ ਬਸ ਸਟਰਗਲ ਹੈ ਇਹ ਕਰਾਂਗੇ। ਕੰਮ ਤਾਂ ਜੀ ਕੁਛ ਹੁੰਦੀਆਂ ਨੇ ਜ਼ਿੰਦਗੀ 'ਚ ਆਪਣੇ ਪ੍ਰੋਬਲਮ ਆ ਤੇ ਸਮੇਂ ਹਾਲਾਤ ਕਈ ਵਾਰ ਆਪਾਂ ਨੂੰ ਮਜਬੂਰ ਕਰ ਦਿੰਦੇ ਆ ਘਰੋਂ ਨਿਕਲਣ ਲਈ।
ਜੀ। ਜੀ।
ਫਿਰ ਸੋਚਿਆ ਵੀ ਕੀ ਕਰ ਸਕਦੇ ਆ, ਤੇ ਖਾਣਾ ਬਣਾਉਣਾ ਆਉਂਦਾ ਜੀ, ਫਿਰ ਆਪਾਂ ਇਹ ਖਾਣਾ ਬਣਾਉਣਾ ਸ਼ੁਰੂ ਕਰ।
ਜੀ।
ਸਿਰ ਤੇ ਹੱਥ ਰੱਖ ਕੇ ਕਹਿੰਦੇ ਵੀ ਤੇਰੇ ਨਾਲ ਤੇਰਾ ਭਰਾ ਆ, ਕਦੇ ਜ਼ਿੰਦਗੀ 'ਚ ਚੱਕਣ ਹਾਰਨਾ ਨਹੀਂ। ਕੋਈ ਲੋੜ ਆ ਮੈਨੂੰ ਤੁਸੀਂ ਅੱਧੀ ਰਾਤ ਤੱਕ, ਅੱਜ ਵੀ ਫੋਨ ਕਰਦੇ ਆ ਜੀ, ਅੱਜ ਵੀ ਇਹੀ ਕਹਿੰਦੇ ਨੇ ਵੀ ਤੇਰਾ ਭਰਾ, ਜੋ ਤੈਨੂੰ ਚੀਜ਼ ਚਾਹੀਦੀ ਮੈਨੂੰ ਦੱਸ, ਮੈਂ ਦਊਂਗਾ।
ਜਾਂ ਸਾਡੇ ਰਿਸ਼ਤੇਦਾਰ ਜਾਂ ਕੋਈ ਵੀ ਸਾਡਾ ਭੈਣ ਭਾਈ ਸਾਡੇ ਨਾਲ ਨਹੀਂ ਖੜੂਗਾ ਵੀ ਅਸੀਂ ਕੁਝ ਬਣਾਂਗੇ ਨਹੀਂ।
ਜੀ।
ਕਈਆਂ ਦੇ ਮਨ 'ਚ ਭੁਲੇਖਾ ਹੁੰਦਾ ਵੀ ਸ਼ਾਇਦ ਜੇ ਅਸੀਂ ਇਹਨਾਂ ਦੇ ਨਾਲ ਨਾ ਖੜੇ ਤਾਂ ਇਹ ਖਾਨੀ ਮਿੱਟੀ ਬਣ ਜਾਣਗੇ, ਖਤਮ ਹੋ ਜਾਣਗੇ। ਇਹ ਨਹੀਂ ਹੁੰਦਾ ਜੀ, ਗੁਰੂ ਰਾਮਦਾਸ ਮਹਾਰਾਜ ਚਾਹਣ ਤਾਂ ਕੁਝ ਵੀ ਕਰ ਸਕਦੇ ਨੇ।
ਮੈਂ ਉਹਨਾਂ ਨੂੰ ਕਿਹਾ ਸਾਈਕਲ ਲੈ ਕੇ ਦੇ ਦਿਓ, ਤੇ ਕਹਿੰਦੇ ਵੀ ਸਾਈਕਲ ਚਲਾਣੀ ਆਉਂਦੀ ਆ? ਮੈਂ ਡਰਦੇ ਮਾਰੇ ਦੱਸਿਆ ਨਹੀਂ ਵੀ ਮੈਨੂੰ ਆਉਂਦੀ ਨਹੀਂ ਹੈਗੀ। ਮੈਂ ਕਿਹਾ ਫਿਰ ਮੈਨੂੰ ਲੈ ਕੇ ਨਹੀਂ ਦੇਣੀ।
ਜੀ। ਜੀ।
ਫਿਰ ਮੈਂ ਸਾਈਕਲ ਉਹਨਾਂ ਨੂੰ ਕਹਿਤਾ ਵੀ ਆਉਂਦੀ ਆ, ਬਸ ਸਾਈਕਲ ਲੈ ਕੇ ਇੱਦਾਂ ਹੀ ਚੜ੍ਹ ਜਾਂਦੇ ਸੀ, ਗਿਰ ਜਾਂਦੇ ਸੀ, ਕਿਸੇ 'ਚ ਵੱਜ ਜਾਂਦੇ ਸੀ, ਬਸ ਐਂ ਹੀ ਚੱਲੀ ਜਾਂਦਾ ਸੀਗਾ ਜੀ।
ਮਤਲਬ ਸੱਟਾਂ ਬਹੁਤ ਖਾਧੀਆਂ।
ਬਹੁਤ ਸੱਟਾਂ ਖਾਧੀਆਂ ਜੀ।
ਹਰ ਦੁੱਖ ਸੁੱਖ 'ਚ ਅਸੀਂ ਦੋਨੋਂ ਭੈਣਾਂ ਹਮੇਸ਼ਾ ਨਾਲ ਹੀ ਹੁੰਦੇ ਹਾਂ, ਚਾਹੇ ਜਿਹੜੀ ਮਰਜ਼ੀ ਮੁਸੀਬਤ ਆ ਜਾਵੇ, ਚਾਹੇ ਖੁਸ਼ੀ ਵੀ ਹੋਵੇ ਤਾਂ ਵੀ ਅਸੀਂ ਨਾਲ ਹੀ ਹੁੰਦੇ ਹਾਂ ਜੀ।
ਜੀ।
ਹਾਂਜੀ।
ਜੀ।
ਇੱਕ ਕਸਟਮਰ ਜਿਹੜਾ ਖਾਣਾ ਖਾ ਕੇ ਚਲੇ ਗਿਆ, ਡੇਢ ਮਹੀਨੇ ਵਿੱਚ ਦਸ ਦਸ ਵਾਰੀ ਵਾਪਸ ਆਏ ਨੇ।
Pro Punjab T V ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਕਹਿੰਦੇ ਕਿ ਜਦੋਂ ਰੱਬ ਆ ਜਿਹੜੀ ਪ੍ਰੀਖਿਆ ਲੈਂਦਾ ਵਾ ਤਾਂ ਹਿੰਮਤ ਵੀ ਬਹੁਤ ਦਿੰਦਾ ਹੈ, ਤੇ ਇਹੀ ਕਹਾਣੀ ਹੈ ਦੋ ਭੈਣਾਂ ਦੀ, ਜਿਹੜੀਆਂ ਕਿ ਦੋ ਭੈਣਾਂ ਨੇ। ਪਿੱਛੇ ਤਸਵੀਰ ਵੇਖ ਸਕਦੇ ਹੋ ਕਿ ਇਹਨਾਂ ਦੋਵੇਂ ਭੈਣਾਂ ਨੇ ਸੰਘਰਸ਼ ਬਹੁਤ ਕੀਤਾ ਹੈ ਤੇ ਬਚਪਨ ਤੋਂ ਲੈ ਕੇ ਹੁਣ ਤੱਕ ਸੰਘਰਸ਼ ਹੀ ਕਰਦੇ ਆਏ ਨੇ ਤੇ ਅੱਜ ਤੱਕ ਇਹਨਾਂ ਨੇ ਕਦੀ ਹਾਰ ਨਹੀਂ ਮੰਨੀ। ਬੜੀ ਹੀ ਭਾਵੁਕ ਕਰਨ ਵਾਲੀ ਹੈ ਜਿਹੜੀ ਕਿ ਇਹਨਾਂ ਦੀ ਜ਼ਿੰਦਗੀ ਦੀ ਕਹਾਣੀ ਹੈ। ਦੋਵੇਂ ਭੈਣਾਂ ਨੇ ਪਹਿਲਾਂ ਪੇਕੇ ਘਰ ਸੰਘਰਸ਼ ਕੀਤਾ ਤੇ ਫਿਰ ਸਹੁਰੇ ਘਰ ਵੀ ਇਹਨਾਂ ਨੇ ਬੜਾ ਸੰਘਰਸ਼ ਕੀਤਾ। ਤੁਸੀਂ ਵੇਖ ਸਕਦੇ ਹੋ ਕਿ ਉਮਰ ਕਹਿ ਸਕਦੇ ਹਾਂ ਕਿ ਕਾਫੀ ਹੋ ਚੁੱਕੀ ਹੈ ਤੇ ਕੰਮ ਕਰਨ ਵਾਲੀ ਇਹ ਏਜ ਨਹੀਂ ਹੈ, ਫਿਰ ਵੀ ਦੋਵੇਂ ਭੈਣਾਂ ਮਿਲ ਕੇ ਕੰਮ ਕਰ ਰਹੀਆਂ ਨੇ। ਬਚਪਨ ਤੋਂ ਲੈ ਕੇ ਹੁਣ ਤੱਕ ਇਕੱਠੇ ਇੱਕ ਦੂਜੇ ਦਾ ਸਾਥ ਦੇ ਰਹੀਆਂ ਨੇ। ਜਿੱਥੇ ਕਿ ਪੇਕੇ ਘਰ ਦੇ ਵਿੱਚ ਇਹਨਾਂ ਨੇ ਆਪਣੇ ਮਾਪਿਆਂ ਦਾ ਸਹਾਰਾ ਬਣੀਆਂ ਨੇ, ਉੱਥੇ ਹੀ ਸਹੁਰੇ ਦੇ ਵਿੱਚ ਵੀ ਆਪਣਾ ਪਰਿਵਾਰ ਸਾਂਭਿਆ। ਗੱਲਬਾਤ ਕਰਾਂਗੇ, ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਕਿੰਨਾ ਇਹਨਾਂ ਨੇ ਕੀਤਾ ਹੈ ਤੇ ਇਹਨਾਂ ਦੀ ਕਹਾਣੀ ਕੀ ਹੈ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਤੁਸੀਂ ਛੋਟੀ ਭੈਣ ਹੋ?
ਹਾਂਜੀ ਹਾਂਜੀ।
ਜੀ ਮੈਮ, ਜਿਵੇਂ ਆਪਾਂ ਗੱਲ ਕੀਤੀ ਸੀ, ਤੁਸੀਂ ਕਿਹਾ ਕਿ ਸ਼ੁਰੂ ਤੋਂ ਹੀ ਅਸੀਂ ਸੰਘਰਸ਼ ਬੜਾ ਕੀਤਾ, ਤੇ ਕਿੱਥੋਂ ਸੰਘਰਸ਼ ਦੀ ਕਹਾਣੀ
ਇਹ ਸ਼ੁਰੂ ਹੁੰਦੀ ਹੈ?
ਛੇਤੀ ਕਰ ਲਓ ਪੁੱਤ ਥੋੜਾ ਜਿਹਾ।
ਉੱਨੀ ਸੌ ਨੱਬੇ ਤੋਂ ਸਟਾਰਟ ਹੋ ਗਿਆ ਸੀ ਜੀ, ਜਦੋਂ ਥੋੜ੍ਹਾ ਜਿਹਾ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਇਆ ਸੀ।
ਦਵਿੰਦਰ, ਉਹਨੂੰ ਇਹੋ ਜਿਹੇ ਕੰਮ ਨਾ ਦਿਆ ਕਰੋ, ਇੰਨਾ ਟਾਈਮ ਲੱਗ ਜਾਂਦਾ।
ਪਹਿਲਾਂ ਸਾਡੇ ਵਧੀਆ ਮਤਲਬ ਕੰਮ ਸੀਗਾ, ਅੱਠ ਨੌ ਕਿੱਲੇ ਜ਼ਮੀਨ ਦੇ ਵੀ ਸੀਗੇ, ਅਸੀਂ ਖੇਤਾਂ 'ਚ ਰਹਿੰਦੇ ਸੀਗੇ।
ਰੋਟੀ ਹੋਊਗੀ ਤਾਂ ਹੀ ਖਾਓਗੇ।
ਜੀ।
ਫਿਰ ਸਾਡੇ ਨਾਨਕਿਆਂ ਨੇ ਕਿਹਾ ਵੀ ਕੁੜੀਆਂ ਹੁਣ ਵੱਡੀਆਂ ਹੋਣਗੀਆਂ, ਮੁਟਿਆਰਾਂ ਹੋਣਗੀਆਂ, ਵੀ ਮਾਹੌਲ ਸਹੀ ਨਹੀਂ, ਵੀ ਤੁਸੀਂ ਜ਼ਮੀਨ ਵੇਚ ਕੇ ਵੀ ਸਾਡੇ ਕੋਲੇ ਆ ਜਾਓ ਇੱਧਰ।
ਜੀ।
ਅਸੀਂ ਆਪਣੇ ਨਾਨਕੇ ਘਰ ਆ ਗਏ ਸੀਗੇ ਜੀ।
ਜੀ।
ਤੇ ਜਦੋਂ ਜ਼ਮੀਨ ਵੇਚਤੀ ਜੀ, ਉਸ ਤੋਂ ਬਾਅਦ ਫਿਰ ਜ਼ਮੀਨ ਤਾਂ ਲਈ ਨਹੀਂ, ਮੁੜ ਕੇ ਫਿਰ ਅਸੀਂ ਟਰੱਕ ਲੈ ਲਿਆ ਜੀ। ਟਰੱਕ ਲੈਣ ਤੋਂ ਬਾਅਦ ਫਿਰ ਸਾਨੂੰ ਬਹੁਤ ਜ਼ਿਆਦਾ ਘਾਟੇ ਪਏ ਜੀ।
ਜੀ।
ਸਾਡਾ ਭਰਾ ਸੀਗਾ ਛੋਟੀ ਉਮਰ ਦੇ ਵਿੱਚ, ਚਲੋ ਉਹਨੂੰ ਵੀ ਇੰਨੀ ਸਮਝ ਨਹੀਂ ਸੀਗੀ ਜੀ। ਫਿਰ ਸਾਨੂੰ ਬਹੁਤ ਜ਼ਿਆਦਾ ਘਾਟੇ ਪਏ ਤੇ ਉੱਥੋਂ ਫਿਰ ਸੰਘਰਸ਼ ਸ਼ੁਰੂ ਹੋ ਗਿਆ ਜੀ। ਬਸ ਫਿਰ ਤਾਂ ਚੱਲਦਾ ਹੀ ਗਿਆ, ਨੜਿਨਵੇਂ ਤੱਕ ਤਾਂ ਬਹੁਤ ਔਖਾ ਹੀ ਹੋ ਗਿਆ ਸੀ ਬਿਲਕੁਲ ਸਾਡਾ।
ਜੀ। ਜੇ ਦੇਖਿਆ ਜਾਵੇ ਤੁਸੀਂ ਕਿਹਾ ਕਿ
ਪੇਕੇ ਘਰ ਹਾਲਾਤ ਠੀਕ ਨਹੀਂ ਸੀ, ਉਸ ਟਾਈਮ ਕਿਵੇਂ ਸਮਾਂ ਕੱਟਿਆ?
ਹਾਂਜੀ, ਸਮਾਂ ਤਾਂ ਮਿਹਨਤ ਕੀਤੀ ਹੈ ਜੀ ਸ਼ੁਰੂ ਤੋਂ ਹੀ, ਕੋਈ ਕਿਸੇ ਕੰਮ ਦੀ ਅਸੀਂ ਕੀਤੀ, ਅਸੀਂ ਕਣਕਾਂ ਵੀ ਵੱਢੀਆਂ ਨੇ ਜੀ, ਮਿਹਨਤਾਂ ਕੀਤੀਆਂ ਨੇ, ਸਾਰਾ ਕੁਝ ਕੀਤਾ ਅਸੀਂ, ਦਰੀਆਂ ਵੀ ਬੁਣਦੇ ਰਹੇ ਹਾਂ ਲੋਕਾਂ ਦੀਆਂ, ਤੇ ਜਿੱਦਾਂ ਦੀ ਵੀ ਮਿਹਨਤ ਸੀਗੀ ਉੱਦਾਂ ਦੀ ਕਰਦੇ ਰਹੇ ਹਾਂ ਜੀ।
ਜੀ, ਕਿੰਨੀ ਉਮਰ ਸੀਗੀ ਉਸ ਟਾਈਮ ਤੁਹਾਡੀ?
ਪਹਿਲਾਂ ਮਾਂ ਬਾਪ ਮੈਂ ਤਾਂ ਜੀ ਚੌਦਾਂ ਤੇਰਾਂ ਚੌਦਾਂ ਸਾਲ ਦੀ ਸੀਗੀ ਉਦੋਂ।
ਜੀ, ਤੇਰਾਂ ਚੌਦਾਂ ਸਾਲ ਦੇ ਬੱਚੇ
ਹਾਂਜੀ।
ਨੂੰ ਸੰਘ
ਕੀ ਪਤਾ ਹੁੰਦਾ, ਉਹ ਸਿਰਫ ਕਹਿ ਸਕਦੇ ਆ ਕਿ ਖੇਡਣ ਕੁੱਦਣ ਦੇ ਵਿੱਚ ਧਿਆਨ ਹੁੰਦਾ। ਤੁਸੀਂ ਕਹਿੰਦੇ ਹੋ ਕਿ ਉਹ ਟਾਈਮ ਜਿਹੜਾ ਖੇਡਣ ਕੁੱਦਣ ਦਾ ਸੀਗਾ, ਹਨਾ, ਆਪਣੀ ਜ਼ਿੰਦਗੀ ਕਹਿੰਦੇ ਆ ਕਿ ਬਚਪਨ ਦੇ ਵਿੱਚ ਹੀ ਬੱਚਾ ਅ, ਜੀਂਦਾ ਵਾ, ਹਨਾ, ਤੇ ਉਸ ਟਾਈਮ ਤੁਸੀਂ ਸਾਰਾ ਸੰਘਰਸ਼ ਦੇ ਵਿੱਚ ਕੱਢਤਾ।
ਹਾਂਜੀ। ਹਾਂਜੀ। ਹਾਂਜੀ, ਕਿਉਂਕਿ ਘਰ ਦੇ ਹਾਲਾਤ ਦੱਸ ਰਹੇ ਸੀ ਵੀ ਹੁਣ ਟਾਈਮ ਜਿਹੜਾ ਆਉਣ ਵਾਲਾ ਹੈ ਵੀ ਔਖਾ ਆ ਰਿਹਾ। ਮਾਂ ਬਾਪ ਵੀ ਸਾਡੇ ਸਾਡੇ ਸਾਹਮਣੇ ਵੀ ਮਿਹਨਤ ਕਰਦੇ ਸੀਗੇ, ਉਹਨਾਂ ਨੂੰ ਵੀ ਉਹਨਾਂ ਨੇ ਵੀ ਸਾਨੂੰ ਦੱਸਿਆ ਵੀ ਕਿ ਹਾਲਾਤ ਪਹਿਲਾਂ ਵਰਗੇ ਨਹੀਂ ਰਹੇ। ਪਹਿਲਾਂ ਜਿਹੜੀ ਜ਼ਮੀਨ ਸੀਗੀ ਜਾਂ ਘਰੇ ਜਿੰਨਾ ਵੀ ਪੈਸਾ ਸੀਗਾ, ਕਿਉਂਕਿ ਉਹਨਾਂ ਜ਼ਮਾਨਿਆਂ 'ਚ ਪੈਸਾ ਬਹੁਤ ਘੱਟ ਹੁੰਦਾ ਸੀ, ਪਰ ਸਾਡੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਵਧੀਆ ਸੀਗੇ।
ਜੀ।
ਤੇ ਫਿਰ ਇੱਕੋ ਦਮ ਹੀ ਬਸ ਸਾਰਾ ਕੁਝ ਚੇਂਜ ਹੋ ਗਿਆ ਜੀ।
ਇੱਕੋ ਦਮ ਹੀ ਜਿਨ੍ਹਾਂ ਨੇ ਇੰਨਾ ਮਤਲਬ ਕਹਿ ਸਕਦੇ ਆ ਕਿ ਇੰਨਾ ਚੰਗਾ ਸਮਾਂ ਦੇਖਿਆ ਹੋਵੇ ਤੇ ਇੱਕਦਮ ਉਹ ਬੰ- ਮਤਲਬ ਉਹ ਸਮਾਂ ਬਿਲਕੁਲ ਹੀ ਪਲਟ ਗਿਆ ਹੋਵੇ, ਤੇ ਉਸ ਟਾਈਮ ਕਿੱਦਾਂ ਦਾ ਲੱਗਦਾ ਵਾ?
ਹਾਂਜੀ। ਲੱਗਦਾ ਤਾਂ ਬਹੁਤ ਬੁਰਾ ਜੀ, ਚਲੋ ਮਿਹਨਤ ਕਰਨ ਦੇ ਵਿੱਚ ਤਾਂ ਕੋਈ ਸ਼ਰਮ ਨਹੀਂ ਹੈਗੀ। ਫਿਰ ਅਸੀਂ ਦੋਨੋਂ ਭੈਣਾਂ ਹੀ ਮਤਲਬ ਆਪਣਾ ਹੀ ਸਾਰੀ ਪੜ੍ਹਾਈ ਪੜੂਈ ਛੱਡ ਕੇ ਲੁਧਿਆਣੇ ਆ ਗਏ ਸੀਗੇ ਨਾਈਨਟੀ ਨਾਈਨ ਨਾਈਨਟੀ ਏਟ ਦੇ ਵਿੱਚ।
ਜੀ। ਜੀ।
ਹਾਂਜੀ, ਇੱਥੇ ਆ ਕੇ ਵੀ ਅਸੀਂ ਜੋਬ ਕੀਤੀ ਆ।
ਜੀ।
ਜੋਬ ਕਰਕੇ ਅਸੀਂ ਆਪਣੇ ਮਤਲਬ ਪਰਿਵਾਰਾਂ ਨੂੰ ਬਹੁਤ ਸ- ਸਾਥ ਦਿੱਤਾ ਉਹਨਾਂ ਦਾ, ਮਾਂ ਬਾਪ ਦਾ, ਭੈਣ ਭਰਾਵਾਂ ਦਾ। ਅਸੀਂ ਆਪਣੇ ਵਿਆਹ ਜੋਗੇ ਮਤਲਬ ਕਮਾਈ ਖੁਦ ਕੀਤੀ ਆ, ਅਸੀਂ ਆਪ ਹੀ ਆਪਣੇ ਵਿਆਹਾਂ ਦਾ ਸਾਰਾ ਕੁਝ ਕੀਤਾ।
ਜੀ। ਜੀ।
ਹਾਂਜੀ।
ਤੇ ਇਹ ਮੈਮ ਤੁਸੀਂ ਵੱਡੀ ਭੈਣ ਹੋ ਜੀ?
ਹਾਂਜੀ।
ਜੀ, ਸਭ ਤੋਂ ਵੱਡੇ ਤੁਸੀਂ ਹੋਈ ਹੋ?
ਹਾਂਜੀ, ਨਹੀਂ, ਮੇਰੇ ਵੱਡੇ ਬ੍ਰਦਰ ਸੀਗੇ ਜੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਇਸ ਟਾਈਮ।
ਜੀ।
ਹਾਂਜੀ।
ਮੈਮ, ਕਿਸ ਤਰ੍ਹਾਂ ਦਾ ਟਾਈਮ ਸੀਗਾ ਜਿਹੜਾ ਪਹਿਲਾਂ ਤੁਸੀਂ ਆਪਣੇ ਪੇਕੇ ਹੰਢਾਇਆ?
ਪਹਿਲਾਂ ਤਾਂ ਬਚਪਨ ਬਹੁਤ ਵਧੀਆ ਸੀਗਾ ਜੀ, ਉਸ ਤੋਂ ਬਾਅਦ ਥੋੜੇ ਹਾਲਾਤ ਖਰਾਬ ਹੋ ਗਏ ਮਾਹੌਲ ਦੇ ਹਿਸਾਬ ਨਾਲ।
ਜੀ।
ਥੋੜੇ ਜ਼ਮੀਨ ਮੇਰੇ ਡੈਡੀ ਨੂੰ ਵੇਚਣੀ ਪਈ, ਖੇਤਾਂ ਵਿੱਚ ਰਹਿੰਦੇ ਸੀਗੇ ਤੇ ਉੱਥੋਂ ਫਿਰ ਆ ਕੇ ਪਿੰਡ 'ਚ ਆ ਗਏ ਤੇ ਟਰੱਕਾਂ ਦਾ ਕੰਮ, ਫਿਰ ਨੌਲੇਜ ਨਹੀਂ ਸੀਗੀ ਇੰਨੀ ਡੈਡੀ ਨੂੰ ਸਾਡੇ ਬਾਪੂ ਜੀ।
ਜੀ। ਜੀ। ਜੀ।
ਫਿਰ ਉਹ ਖਰਾਬ ਹੋ ਗਿਆ ਜੀ ਕੰਮ।
ਜੀ।
ਫਿਰ ਮੇਰੇ ਤੋਂ ਮੇਰੇ ਵੱਡੇ ਬ੍ਰਦਰ ਸੀਗੇ ਟਰੱਕ ਦਾ, ਉਹ ਫਿਰ ਛੋਟ ਉਹ ਵੀ ਛੋਟੀ ਉਮਰ ਸੀਗੀ ਉਦੋਂ, ਉਹਨਾਂ ਦੀ ਅਠਾਰਾਂ ਕੁ ਸਾਲ ਦੀ ਉਮਰ ਸੀ।
ਜੀ।
ਫਿਰ ਉਸ ਤੋਂ ਬਾਅਦ ਫਿਰ ਪਤਾ ਲੱਗ ਗਿਆ ਵੀ ਘਰ ਦੇ ਹਾਲਾਤ ਸਹੀ ਨਹੀਂ ਹੈਗੇ। ਮਾਂ ਬਾਪ ਨੇ ਵੀ ਸਾਨੂੰ ਹੁਣ ਪਾਲਿਆ ਹੈ, ਪੜ੍ਹਾਇਆ ਹੈ, ਫਿਰ ਬਸ ਸ਼ੁਰੂ ਕਰ ਲਿਆ, ਹਿੰਮਤ ਨਹੀਂ ਵੀ ਹਾਰਨੀ ਹੈਗੀ।
ਜੀ।
ਮਾਂ ਬਾਪ ਨੂੰ ਨਾਲ ਲੈ ਕੇ ਮੈਂ ਕਿਹਾ ਵੀ ਚੱਲੋ ਫਿਰ ਕੰਮ ਕਰੀਏ, ਹੁਣ ਆਪਾਂ ਮਿਹਨਤ ਕਰਾਂਗੇ, ਕੋਈ ਨਹੀਂ, ਜ਼ਿੰਦਗੀ ਆ।
ਜੀ। ਜੀ।
ਤੇ ਹਾਲਾਤ ਇਹੋ ਜਿਹੇ ਆ ਗਏ ਸੀ, ਅਸੀਂ ਦਰੀਆਂ ਬੁਣ ਕੇ ਪੈਸੇ ਲੈ ਕੇ ਆਏ, ਦਾਤੀਆਂ ਖਰੀਦੀਆਂ, ਫਿਰ ਅਸੀਂ ਕਣਕ ਵੱਢੀ ਆਪਣੇ ਪਿੰਡ।
ਜੀ। ਜੀ।
ਅਸੀਂ ਆਪਣੇ ਨਾਨਕੇ ਪਿੰਡ ਰਹਿੰਦੇ ਸੀ ਤੇ ਮੇਰੇ ਮੰਮੀ ਉਸ ਚੀਜ਼ ਦੀ ਸ਼ਰਮ ਮਹਿਸੂਸ ਕਰਦੇ ਸੀ।
ਜੀ।
ਮੈਂ ਆਪਣੇ ਮੰਮਾ ਨੂੰ ਹੌਸਲਾ ਦਿੱਤਾ, ਮੈਂ ਕਿਹਾ ਸ਼ਰਮ ਨਹੀਂ ਮਹਿਸੂਸ ਕਰਨੀ, ਆਪਾਂ ਮਿਹਨਤ ਕਰਾਂਗੇ, ਮਿਹਨਤ ਕਰ।
ਜੀ। ਤੁਸੀਂ ਉਸ ਟਾਈਮ ਦੀ ਗੱਲ ਕਰਦੇ ਹੋ ਨਾ ਜਿਸ ਟਾਈਮ ਤੇ ਲੜਕੀਆਂ ਨੂੰ ਮਤਲਬ ਏਦਾਂ ਕੰਮਕਾਰ ਤੇ ਨਹੀਂ ਲਗਾਇਆ ਜਾਂਦਾ ਸੀ, ਘਰਾਂ ਦੇ ਵਿੱਚ ਡੱਕ ਕੇ ਰੱਖਿਆ ਜਾਂਦਾ ਸੀਗਾ, ਬੜੀ ਇੱਜ਼ਤ ਮੰਨੀ ਜਾਂਦੀ ਸੀ ਉਸ ਟਾਈਮ, ਹੈ ਨਾ?
ਹਾਂ, ਬਾਹਰ ਬਾਹਰ ਵੀ ਨਹੀਂ ਨਿਕਲਦੇ ਸੀ ਉਸ ਟਾਈਮ ਤਾਂ, ਕੁੜੀਆਂ ਨੂੰ ਕਹਿੰਦੇ ਸੀ ਵੀ ਬਾਹਰ ਨਹੀਂ ਜਾਣਾ ਇਕੱਲੇ।
ਜੀ। ਜੀ।
ਪਰ ਸਾਡੇ ਮੰਮਾ ਦੀ ਸੋਚ ਬਹੁਤ ਵਧੀਆ ਸੀਗੀ। ਉਸ ਟਾਈਮ ਮੈਂ ਗ੍ਰੈਜੂਏਸ਼ਨ ਕਰਦੀ ਸੀ, ਉਹ ਸਾਡੇ ਬਹੁਤ ਘੱਟ ਉਦੋਂ ਗ੍ਰੈਜੂਏਸ਼ਨ ਕਰਦੀਆਂ ਸੀ ਕੁੜੀਆਂ।
ਜੀ। ਜੀ।
ਤੇ ਫਿਰ ਮੈਂ ਗ੍ਰੈਜੂਏਸ਼ਨ ਵਿੱਚ ਛੱਡ ਕੇ ਫਿਰ ਲੁਧਿਆਣੇ ਆ ਕੇ ਜੌਬ ਕੀਤੀ। ਇੱਥੇ ਵੀ ਕਾਫੀ ਸਟਰਗਲ ਕੀਤਾ ਜੀ, ਕੱਪੜੇ ਵੀ ਸਟਿਚ ਕੀਤੇ, ਕਾਫੀ ਕੰਮ ਕਰਦੇ ਰਹੇ।
ਜੀ। ਕਿੱਦਾਂ ਕਿੱਦਾਂ ਸਟਰਗਲ ਦੀ ਜੇ ਗੱਲ ਕਰੀਏ, ਕਿਸ ਤਰੀਕੇ ਨਾਲ ਸਟਰਗਲ ਆ ਜਿਹੜੀ ਸ਼ੁਰੂ ਹੁੰਦੀ ਆ, ਕਿਸ ਕਿੰਨਾ ਟਾਈਮ ਆ ਜਿਹੜਾ ਫਿਰ ਤੁਸੀਂ ਆਪਣੀ ਪੜ੍ਹਾਈ ਨੂੰ ਦਿੰਦੇ ਸੀ, ਕਿੰਨਾ ਟਾਈਮ ਕੰਮ ਕਰਦੇ ਸੀ, ਕੀ ਕੀ ਕੰਮ ਆ ਜਿਹੜੇ ਕਿ ਤੁਹਾਡੇ ਵੱਲੋਂ ਕੀਤੇ ਜਾਂਦੇ?
ਪੜ੍ਹਾਈ ਤਾਂ ਜੀ ਗ੍ਰੈਜੂਏਸ਼ਨ ਕਰਦੇ ਸੀਗੇ, ਫਿਰ ਉੱਧਰ ਤਾਂ ਬਿਲਕੁਲ ਧਿਆਨ ਬਹੁਤ ਟਾਈਮ ਘੱਟ ਹੁੰਦਾ ਸੀਗਾ ਜੀ।
ਠੀਕ ਹੈ।
ਫਿਰ ਘਰੇ ਵੀ ਮੱਝਾਂ ਦਾ ਵਗੈਰਾ ਦਾ ਕੰਮ ਹੁੰਦਾ ਸੀ, ਖੇਤੀ ਦਾ ਕੰਮ ਹੁੰਦਾ ਸੀ, ਖੇਤੀਆਂ ਕਰਦੇ ਸੀਗੇ।
ਜੀ।
ਫਿਰ ਉਹਦੇ ਉਹੀ ਕਰਨ ਲੱਗ ਗਏ, ਛੱਡ ਕੇ ਉੱਧਰੋਂ ਪੜ੍ਹਾਈ ਵੱਲੋਂ ਧਿਆਨ ਛੱਡ ਗਿਆ, ਕਿਉਂਕਿ ਫਿਰ ਮਾਂ ਬਾਪ ਨੂੰ ਸਾਡੀ ਲੋੜ ਸੀ, ਇਸ ਚੀਜ਼ ਨੂੰ ਅਸੀਂ ਮਹਿਸੂਸ ਕਰਦੇ ਸੀਗੇ।
ਜੀ। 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 ਜੀ।
ਫਿਰ ਮੈਂ ਇੱਕ ਦਿਨ ਇਸ ਤਰ੍ਹਾਂ ਦਾ ਆਇਆ ਵੀ ਮਤਲਬ ਪਿੰਡ 'ਚ ਗੁਜ਼ਾਰਾ ਨਹੀਂ ਸੀਗਾ।
ਜੀ।
ਫਿਰ ਪਿੰਡ ਛੱਡ ਕੇ ਦੋਨੋਂ ਸਿਸਟਰ, ਮੈਂ ਆਪਣੇ ਸਿਸਟਰ ਨੂੰ ਨਾਲ ਲੈ ਕੇ, ਮੈਂ ਆਪਣੇ ਡੈਡੀ ਨੂੰ ਨਾਲ ਲੈ ਕੇ ਪਿੰਡ ਛੱਡ ਕੇ ਲੁਧਿਆਣੇ ਆ ਗਏ। ਫਿਰ ਅਸੀਂ ਕਿਰਾਏ ਤੇ ਇੱਥੇ ਰਹੇ, ਇੱਥੇ ਆ ਕੇ ਮਿਹਨਤ ਕਰਦੇ ਰਹੇ, ਜੌਬ ਕਰੀ, ਗੈਸ ਏਜੰਸੀ 'ਚ ਜੌਬ ਕਰੀ, ਕੱਪੜੇ ਸਿਲਦੇ ਰਹੇ ਲੋਕਾਂ ਦੇ, ਜੋ ਵੀ ਕੰਮ ਮਿਹਨਤ ਮਿਲਦੀ ਸੀ ਉਹ ਕਰਦੇ ਸੀਗੇ ਜੀ।
ਜੀ। ਜੀ। ਜੀ। ਜੀ। ਜੀ।
ਫਿਰ ਉਸ ਤੋਂ ਬਾਅਦ
ਮਿਹਨਤ ਕਿੰਨੀ ਦੇਰ ਦੀ ਮਿਹਨਤ ਹੁੰਦੀ ਸੀ ਤੇ ਆਰਾਮ ਕਿੰਨੇ ਘੰਟੇ ਮਿਲਦਾ ਸੀ?
ਆਰਾਮ ਤਾਂ ਜੀ ਰਾਤੀ ਇੱਕ ਵਜੇ ਸਲਵਾਰਾਂ ਸਟਿਚ ਕਰਕੇ ਸੌਂਦੇ ਹੁੰਦੇ ਸੀ, ਸਵੇਰੇ ਚਾਰ ਵਜੇ ਉੱਠ ਜਾਂਦੇ ਸੀ।
ਜੀ। ਜੀ।
ਹਾਂਜੀ, ਬਸ ਤਿੰਨ ਚਾਰ ਘੰਟੇ ਸੌਂਦੇ ਹੁੰਦੇ ਸੀਗੇ।
ਜੀ।
ਫਿਰ ਦਿਨ ਰਾਤ ਪਤਾ ਹੀ ਨਹੀਂ ਚੱਲਦਾ ਸੀ ਕਦੋਂ ਟਾਈਮ ਨਿਕਲ ਗਿਆ ਤੇ ਕਦੋਂ।
ਜੀ।
ਬਸ ਇਹੀ ਸੋਚਦੇ ਰਹਿੰਦੇ ਸੀ ਸਾਡੇ ਮਾਂ-ਬਾਪ ਦੀ ਅਸੀਂ ਹੈਲਪ ਕਿਵੇਂ ਕਰੀਏ, ਕਿਵੇਂ ਅਸੀਂ ਹਾਲਾਤਾਂ ਨੂੰ ਬਦਲੀਏ।
ਜੀ। ਜੀ।
ਹੁਣ ਆਪਾਂ ਬੈਠ ਕੇ ਰੋਈਏ ਜਾਂ ਕੁਛ ਵੀ ਕਰੀਏ, ਉਹ ਤਾਂ ਵੀ ਉਹਦੇ ਨਾਲ ਸਮਾਂ ਨਹੀਂ ਨਿਕਲਣਾ ਹੈ ਨਾ।
ਜੀ।
ਹਾਲਾਤਾਂ ਨਾਲ ਲੜਨਾ ਪੈਂਦਾ ਆ ਤੇ ਕੁਛ ਕਰਨਾ ਪੈਂਦਾ ਹੈ।
ਜੀ।
ਇਸ ਲਈ ਫਿਰ ਮਿਹਨਤ ਆਪਾਂ ਸੋਚ ਬਸ ਲਗਾਤਾਰ ਮਿਹਨਤ ਕੀਤੀ।
ਜੀ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਜਦੋਂ ਮੈਰਿਜ ਹੁੰਦੀ ਆ, ਉਦਾਂ ਉਦੋਂ ਕਿੱਦਾਂ ਮੈਨੇਜ ਕਰ?
ਹਾਂਜੀ, ਉਹ ਵੀ ਅਸੀਂ ਇੱਥੇ ਜਦੋਂ ਰਹਿੰਦੇ ਸੀਗੇ ਲੁਧਿਆਣੇ 'ਚ, ਸਾਡੇ ਰਿਸ਼ਤੇਦਾਰਾਂ ਨੇ ਸਾਡੀ ਮੈਰਿਜ ਕੀਤੀ ਸੀ।
ਜੀ। ਜੀ।
ਤੇ ਫਿਰ ਸਾਡੇ ਜਿੱਦਾਂ ਦੇ ਹਾਲਾਤ ਸੀ, ਹੁਣ ਉਹ ਵੀ ਫਿਰ ਉੱਦਾਂ ਦੇ ਅਗਲੇ ਲੱਭ ਜਾਂਦੇ ਆ।
ਜੀ।
ਤੇ ਅੱਗੇ ਜਦੋਂ ਮੇਰੇ ਹਸਬੈਂਡ ਤਾਂ ਸੀਗੇ ਆਰਮੀ ਵਿੱਚ ਉਸ ਟਾਈਮ ਤਾਂ, ਪਰ ਘਰ ਦੇ ਹਾਲਾਤ ਉਹਨਾਂ ਦੇ ਮੰਮਾ ਨਹੀਂ ਸੀਗੇ ਮੇਰੇ, ਹਾਂਜੀ, ਮਦਰ ਇਨ ਲਾਅ ਮੇਰੇ ਹੈ ਨਹੀਂ ਸੀ।
ਜੀ। ਜੀ। ਜੀ।
ਘਰ ਦੇ ਹਾਲਾਤ ਬਹੁਤ ਮਾੜੇ ਸੀ।
ਜੀ।
ਫਿਰ ਵੀ ਹਾਰ ਨਹੀਂ ਮੰਨੀ ਜੀ, ਆਪਾਂ ਸ਼ੁਰੂ ਕੀਤਾ ਆਪਣਾ। ਮੈਂ ਜੌਬ ਕਰਦੀ ਰਹੀ ਉਵੇਂ ਹਾਂ, ਆਪਣੇ ਹਸਬੈਂਡ ਦਾ ਸਾਥ ਦਿੱਤਾ।
ਜੀ। ਜੀ।
ਸਾਈਕਲ ਤੇ ਢਾਈ ਸੌ ਦਾ ਸਾਈਕਲ ਲੈ ਕੇ ਪੁਰਾਣਾ, ਬਾਹਾਂ ਵਿੱਚ ਚੂੜਾ ਪਾ ਕੇ ਮੈਂ ਜੌਬ ਕਰਦੀ ਜਾਂਦੀ।
ਜੀ। ਜੀ।
ਹਾਂਜੀ, ਕਰਦੇ ਰਹੇ ਲਗਾਤਾਰ ਸਟਰਗਲ।
ਜੀ। ਮਤਲਬ ਇੱਕ ਹੁੰਦਾ ਨਾ, ਕੁੜੀਆਂ ਨੂੰ ਉਮੀਦ ਹੁੰਦੀ ਆ ਕਿ ਅਸੀਂ ਪੇਕੇ ਸੇ ਘਰ ਆਹ ਦਿਨ ਕੱਟੇ ਨੇ, ਜਦੋਂ ਵਿਆਹ ਹੋ ਜਾਏਗਾ, ਬਹੁਤ ਸਾਰੇ ਸੁਪਨੇ ਕੁੜੀਆਂ ਸਜਾ ਲੈਂਦੀਆਂ। ਤੁਹਾਡੇ ਵੀ ਬਹੁਤ ਸੁਪਨੇ ਹੋਣਗੇ। ਅਹ ਤੁਸੀਂ ਕਿੱਦਾਂ ਸੁਪਨੇ ਉਸ ਟਾਈਮ ਦੇਖਦੇ ਸੀਗੇ ਜਦੋਂ ਪੇਕੇ ਘਰ ਸੀ?
ਹਾਲਾਤ ਇੰਨੇ ਮਾੜੇ ਸੀ ਜੀ, ਸੁਪਨੇ ਦੇਖਣ ਦਾ ਟਾਈਮ ਨਹੀਂ ਸੀ।
ਜੀ।
ਆਪਾਂ ਇਹ ਸੋਚਦੇ ਸੀਗੇ ਵੀ ਜਿੱਦਾਂ ਦੇ ਆਪਾਂ ਆ, ਕੋਈ ਉਹੇ ਜਿਹੇ ਆਪਾਂ ਨੂੰ ਮਿਲਨੇ ਆ, ਕਿਉਂਕਿ ਸੱਚਾਈ ਜ਼ਿੰਦਗੀ ਦੀ ਇਹੀ ਹੈ।
ਜੀ।
ਆਪਾਂ ਅਮੀਰ ਘਰ ਵਾਲਿਆਂ ਨੂੰ ਅਮੀਰ ਹੀ ਮਿਲਦੇ ਨੇ, ਗਰੀਬਾਂ ਨੂੰ ਤਾਂ ਗਰੀਬ ਹੀ ਮਿਲਣੇ ਨੇ ਜੀ।
ਜੀ।
ਹਾਂਜੀ।
ਤੇ ਜਦੋਂ ਗ੍ਰੈਜੂਏਸ਼ਨ ਕਰਦੇ ਪਏ ਸੀ, ਉਦੋਂ ਮਨ ਦੇ ਵਿੱਚ ਕੀ ਸੀਗਾ ਕਿ ਕੀ ਬਣਨਾ ਵਾ, ਕੀ ਕਰਨਾ ਚਾਹੁੰਦੇ ਸੀਗੇ?
ਮੇਰਾ ਜਿਵੇਂ ਮੇਰਾ ਕੱਦ ਕਾਠ ਵੀ ਸੀਗਾ ਜੀ, ਮੈਂ ਬਹੁਤ ਐਕਟਿਵ ਸੀਗੀ ਤੇ ਪੜ੍ਹਾਈ ਵਿੱਚ ਵੀ ਮੈਂ ਵਧੀਆ ਸੀਗੀ, ਪਰ ਉਸ ਟਾਈਮ ਮੇਰਾ ਸੋ ਸੁਪਨਾ ਹੁੰਦਾ ਸੀ ਮੈਂ ਪੰਜਾਬ ਪੁਲਿਸ ਵਿੱਚ ਭਰਤੀ ਹੋਣਾ ਆ, ਪਰ ਉਦੋਂ ਭਰਤੀਆਂ ਵੀ ਨਹੀਂ ਖੁੱਲੀਆਂ ਜੀ ਤੇ ਹਾਲਾਤਾਂ ਨੇ ਵੀ ਮੈਨੂੰ ਪਿੱਛੇ ਧੱਕਤਾ।
ਜੀ। ਜੀ।
ਮੇਰੇ ਨਾਲ ਦੇ ਜਿਹੜੇ ਮੇਰੇ ਕਲਾਸਮੇਟ ਨੇ ਤੇ ਉਹ ਅੱਸੀ ਪਰਸੈਂਟ ਸਾਰੇ ਗੌਰਮੈਂਟ ਟੀਚਰ ਨੇ ਇਸ ਟਾਈਮ, ਤੇ ਮੈਂ ਇਹਨਾਂ ਹਾਲਾਤਾਂ ਦੇ ਕਰਕੇ ਬਸ ਉੱਥੇ ਹੀ ਫਿਰ ਰਹਿ ਗਈ।
ਜੀ। ਜੀ, ਫਿਰ ਤੁਸੀਂ ਢਾਈ ਸੌ ਦਾ ਸਾਈਕਲ ਜਦੋਂ ਲਿੱਤਾ, ਉਸ ਟਾਈਮ ਤੁਹਾਨੂੰ ਸਾਈਕਲ ਚਲਾਣੀ ਆਉਂਦੀ ਸੀ?
ਸਾਈਕਲ ਚਲਾਉਣੀ ਨਹੀਂ ਸੀ ਆਉਂਦੀ ਜੀ।
ਜੀ।
ਜਿਹੜੇ ਰਿਸ਼ਤੇਦਾਰਾਂ ਦੇ ਘਰੇ ਰਹਿੰਦੇ ਸੀ, ਉਹਨਾਂ ਨੂੰ ਮੈਂ ਕਿਹਾ ਸਾਈਕਲ ਲੈ ਕੇ ਦੇ ਦਿਓ, ਵੀ ਇੱਕ ਦਿਨ ਦਾ ਚਾਲੀ ਰੁਪਏ ਕਿਰਾਇਆ ਰਿਕਸ਼ੇ ਦਾ, ਮੇਰਾ ਅਫੋਰਡ ਨਹੀਂ ਸੀ ਕਰਦੀ।
ਹਾਂ।
ਅੱਠ ਸੌ ਰੁਪਏ ਮੇਰੀ ਤਨਖਾਹ ਸੀਗੀ ਜੀ ਮਹੀਨੇ ਦੀ।
ਜੀ।
ਫਿਰ ਮੈਂ ਉਹਨਾਂ ਨੂੰ ਕਿਹਾ ਸਾਈਕਲ ਲੈ ਕੇ ਦੇ ਦਿਓ, ਤੇ ਕਹਿੰਦੇ ਵੀ ਸਾਈਕਲ ਚਲਾਉਣੀ ਆਉਂਦੀ ਹੈ? ਮੈਂ ਡਰਦੇ ਮਾਰੇ ਦੱਸਿਆ ਨਹੀਂ ਵੀ ਮੈਨੂੰ ਆਉਂਦੀ ਨਹੀਂ ਹੈਗੀ।
ਜੀ।
ਮੈਂ ਕਿਹਾ ਫਿਰ ਮੈਨੂੰ ਲੈ ਕੇ ਨਹੀਂ ਦੇਣੀ।
ਜੀ। ਜੀ।
ਫਿਰ ਮੈਂ ਸਾਈਕਲ ਉਹਨਾਂ ਨੂੰ ਕਹਿ ਤਾ ਵੀ ਆਉਂਦੀ ਆ, ਬਸ ਸਾਈਕਲ ਲੈ ਕੇ ਇੱਦਾਂ ਹੀ ਚੜ੍ਹ ਜਾਂਦੇ ਸੀ, ਗਿਰ ਜਾਂਦੇ ਸੀ, ਕਿਸੇ 'ਚ ਵੱਜ ਜਾਂਦੇ ਸੀ, ਬਸ ਐਂ ਹੀ ਚੱਲੀ ਜਾਂਦਾ ਸੀਗਾ ਜੀ।
ਮਤਲਬ ਸੱਟਾਂ ਬਹੁਤ ਖਾਧੀਆਂ।
ਬਹੁਤ ਸੱਟਾਂ ਖਾਧੀਆਂ ਜੀ, ਦੱਸਦੇ ਨਹੀਂ ਸੀਗੇ, ਚੋਰੀ ਤੇ ਬਾਹਾਂ ਪੂਰੀਆਂ ਕੱਪੜੇ ਪਾਉਂਦੇ, ਫਿਰ ਦੱਸਦੇ ਨਹੀਂ ਸੀ ਜਦੋਂ ਸੱਟ ਲੱਗ ਜਾਂਦੀ ਸੀ।
ਜੀ। ਜੀ। ਜੀ।
ਹਾਂਜੀ, ਬਸ ਐਂ ਹੀ ਚੱਲੀ ਜਾਂਦਾ ਸੀਗਾ ਸਟਰਗਲ।
ਜੀ।
ਹਾਂਜੀ, ਹਾਰ ਨਹੀਂ ਮੰਨਣੀ ਪਰ ਕਦੇ ਨਾ।
ਹਾਰ ਨਹੀਂ ਮੰਨੀ ਕਦੀ। ਅਕਸਰ ਦੇਖਿਆ ਜਾਂਦਾ ਕਿ ਅ, ਜਿੰਨੀ ਤੁਸੀਂ ਹੈ ਨਾ ਮਿਹਨਤ ਕੀਤੀ ਆ ਜਾਂ ਜਿੰਨਾ ਤੁਸੀਂ ਅ, ਦੇਖਿਆ, ਦੁੱਖ ਦੇਖਿਆ ਵਾ, ਲੋਕ ਕਈ ਵਾਰ ਅ, ਹਾਰ ਬਹੁਤ ਜਲਦੀ ਮੰਨ ਜਾਂਦੇ ਨੇ, ਸੁਸਾਈਡਲ ਥਾਟਸ ਉਹਨਾਂ ਨੂੰ ਆਉਣ ਲੱਗ ਜਾਂਦੇ ਨੇ, ਹਨਾ? ਤੇ ਅ, ਤੁਹਾਡੇ ਮਨ 'ਚ ਕਦੀ ਸ਼ਿਕਾਇਤ ਨਹੀਂ ਆਈ ਪਰਮਾਤਮਾ ਨੂੰ ਲੈ ਕੇ ਕਿ ਪਰਮਾਤਮਾ, ਪਹਿਲਾਂ ਵੀ ਹਨਾ ਅਸੀਂ ਇੰਨਾ ਦੁੱਖ ਦੇਖਿਆ, ਹੁਣ ਵੀ ਅਸੀਂ ਉਹੀ ਚੀਜ਼ਾਂ ਦੇਖਦੇ ਪਏ ਹਾਂ?
ਨਹੀਂ, ਕੋਈ ਗੱਲ ਨਹੀਂ ਜੀ, ਇਹ ਵੀ ਪਰਮਾਤਮਾ ਦਾ ਹੁਕਮ ਹੈ, ਵਾਹਿਗੁਰੂ ਦਾ, ਜਿਵੇਂ ਮਾਲਕ ਰੱਖੇ ਉੱਥੇ ਹੀ ਰਹਿਣਾ ਪੈਂਦਾ ਜੀ।
ਜੀ।
ਪਰਮਾਤਮਾ ਹੀ ਰੱਖਣ ਵਾਲਾ, ਉਹੀ ਆਪਾਂ ਨੂੰ ਉੱਪਰ ਲੈ ਕੇ ਜਾਂਦਾ, ਉਹੀ ਨੀਚੇ ਲੈ ਕੇ ਜਾਂਦਾ ਜੀ। ਹਾਲਾਤ ਨੇ ਸਮਾਂ ਬਦਲ ਜਾਂਦਾ, ਹਮੇਸ਼ਾ ਇੱਕ ਤਰ੍ਹਾਂ ਨਹੀਂ ਰਹਿੰਦਾ, ਪਰ ਪਰਮਾਤਮਾ ਤੇ ਭਰੋਸਾ ਰੱਖੋ, ਵਿਸ਼ਵਾਸ ਰੱਖੋ, ਮਿਹਨਤ ਕਰੋ ਬਸ।
ਜੀ। ਜੀ। ਜਿਵੇਂ ਅ, ਕ- ਭੈਣਾਂ ਵਾ ਜਿਹੜੀਆਂ ਹਨਾ, ਜਦ ਤੱਕ ਪੇਕਾ ਘਰ ਹੁੰਦਾ ਵਾ ਹਨਾ, ਪੇਕੇ ਘਰ ਦੇ ਵਿੱਚ ਇਕੱਠੀਆਂ ਹੁੰਦੀਆਂ, ਵਿਆਹ ਨਹੀਂ ਹੁੰਦੀਆਂ, ਉਦੋਂ ਤੱਕ ਸਾਥ ਆ ਜਿਹੜਾ ਬੜਾ ਗੂੜਾ ਰਹਿੰਦਾ ਵਾ, ਤੇ ਜਦੋਂ ਵਿਆਹ ਤੋਂ ਬਾਅਦ ਕਿਤੇ ਨਾ ਕਿਤੇ ਕਦੀ ਕਦਾਈ ਮਿਲਣਾ ਹੁੰਦਾ, ਲੇਕਿਨ ਆਹ ਜਿਹੜਾ ਸਾਥ ਆ ਉਹ ਹਲੇ ਤੱਕ ਵੇਖਣ ਨੂੰ ਮਿਲ ਰਿਹਾ ਦੋਵਾਂ ਨੂੰ। ਅਸੀਂ ਸੁਣਿਆ ਤੁਸੀਂ ਵੀ ਕਹਿੰਦੇ ਹੋ ਭੈਣੇ ਆਹ ਕਰਦੇ, ਇਹ ਵੀ ਕਹਿੰਦੇ ਨੇ ਭੈਣੇ ਆਹ ਕਰਦੇ, ਮਤਲਬ ਬਹੁਤ ਘੱਟ ਵੇਖਣ ਨੂੰ ਮਿਲਦਾ ਕਿ ਇੰਨੀ ਦੇਰ ਤੱਕ ਨਿਭਾਉਣਾ।
ਅਸੀਂ ਜੀ ਆਪਣੇ ਭੈਣ ਭਾਈਆਂ ਦਾ ਸਾਰਿਆਂ ਦਾ ਨਾਂ ਕਦੇ ਲੈਂਦੇ ਨਹੀਂ। ਮੇਰਾ ਛੋਟਾ ਭਰਾ ਮੇਰੇ ਤੋਂ ਪੰਜ ਸਾਲ ਛੋਟਾ ਆ, ਉਹਨੂੰ ਵੀ ਵੀਰਾ ਹੀ ਕਹਿੰਦੇ ਆ, ਤੇ ਮੈਂ ਆਪਣੇ ਭੈਣ ਨੂੰ ਵੀ ਭੈਣ ਹੀ ਕਹਿੰਦੀ ਆ।
ਜੀ ਜੀ
ਅਸੀਂ ਸਾਰੇ ਭੈਣ, ਅਸੀਂ ਵੱਡਾ ਸਾਡਾ ਵੀਰਾ, ਵੀਰੇ ਚਲੇ ਡੈਥ ਹੋ ਗਈ, ਵੀਰੇ ਨੂੰ ਵੀ ਹਮੇਸ਼ਾ ਵੀਰੇ ਕਹਿੰਦੇ ਸੀਗੇ, ਕਦੇ ਨਾਂ ਨਹੀਂ ਲਿਆ ਸੀ।
ਜੀ ਜੀ। ਭੈਣਾਂ ਦਾ ਸਾਥ ਹੁਣ ਤੱਕ ਕਿੱਦਾਂ ਰਿਹਾ ਵੀ ਵਿਆਹ ਤੋਂ ਬਾਅਦ ਵੀ ਹਨਾ, ਤੁਸੀਂ ਪਹਿਲਾਂ ਵੀ ਇਕੱਠੇ ਸਟਰਗਲ ਕੀਤਾ, ਵਿਆਹ ਤੋਂ ਬਾਅਦ ਵੀ ਇਕੱਠੇ ਸਟਰਗਲ ਕਰਦੇ ਰਹੇ ਹੋ ਹਲੇ ਤੱਕ?
ਬਹੁਤ ਸਾਥ ਤਾਂ ਜੀ ਬਸ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਹੁਣ ਬਸ ਨਾਲ ਹੀ ਅੱਜ ਤੱਕ ਮੇਰੇ ਭੈਣ, ਕਿਉਂਕਿ ਮੈਂ ਆਪਣੇ ਸਿਸਟਰ ਜਿਹੜੇ ਨੇ ਉਹਨਾਂ ਨੂੰ ਮੈਂ ਆਪਣੇ ਬੱਚਿਆਂ ਵਾਂਗੂ ਮੰਨਦੀ ਆ। ਫਿਰ ਮੈਂ ਆਪਣੀ ਜ਼ਿੰਦਗੀ 'ਚ ਸੋਚਦੀ ਆ ਵੀ ਮੇਰੇ ਮਾਂ-ਬਾਪ ਦਾ ਰੋਲ ਵੀ ਮੇਰਾ ਹੀ ਆ ਤੇ ਵੱਡੇ ਭਰਾ ਦਾ ਵੀ ਰੋਲ ਮੇਰਾ ਹੀ ਆ, ਤੇ ਫਿਰ ਭੈਣ ਨੂੰ ਬੱਚਿਆਂ ਵਾਂਗੂ ਰੱਖਣਾ ਪੈਂਦਾ ਬਸ।
ਜੀ ਜੀ। ਕਹਿੰਦੇ ਵੱਡੀਆਂ ਭੈਣਾਂ ਮਾਵਾਂ ਵਰਗੀਆਂ ਹੁੰਦੀਆਂ ਨੇ, ਤੇ ਵੱਡੀ ਭੈਣ ਤੁਹਾਡੀ ਮਾਂ ਵਰਗੀ।
ਹਾਂਜੀ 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 ਪੂਰੇ ਮਾਂ ਵਰਗੇ ਨੇ ਜੀ, ਪੂਰਾ ਸਾਥ ਦਿੰਦੇ ਆ।
ਹੂੰ।
ਹਰ ਦੁੱਖ ਸੁੱਖ 'ਚ ਅਸੀਂ ਦੋਨੋਂ ਭੈਣਾਂ ਹਮੇਸ਼ਾ ਨਾਲ ਹੀ ਹੁੰਦੇ ਆ, ਚਾਹੇ ਜਿਹੜੀ ਮਰਜ਼ੀ ਮੁਸੀਬਤ ਆ ਜਾਵੇ, ਚਾਹੇ ਖੁਸ਼ੀ ਵੀ ਹੋਵੇ ਤਾਂ ਵੀ ਅਸੀਂ ਨਾਲ ਹੀ ਹੁੰਦੇ ਆ ਜੀ।
ਜੀ ਜੀ ਜੀ।
ਹਾਂਜੀ।
ਮਤਲਬ ਕਦੀ ਹਾਰ ਨਹੀਂ ਮੰਨੀ, ਜਿੱਥੇ ਖੜੇ ਹੋ ਦੋਨੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ।
ਨਹੀਂ ਨਹੀਂ, ਹਾਰ ਕਾਹਤੋਂ ਮੰਨਣੀ ਹੈ ਜੀ, ਹਾਰ ਮੰਨਣ ਵਾਲੇ ਤਾਂ ਅਸੀਂ ਹੈ ਹੀ ਨਹੀਂ।
ਜੀ।
ਹਾਂਜੀ।
ਕਦੀ ਸਹੁਰਿਆਂ ਨੂੰ ਇਤਰਾਜ਼ ਨਹੀਂ ਹੋਇਆ ਵੀ ਆਪਦੀ ਭੈਣ ਕੋਲ ਹੀ ਰਹਿੰਦੀ ਆ, ਆਪਦੀ ਭੈਣ ਦੇ ਨਾਲ ਕੋਲ ਹੀ ਆਨੀ ਜਾਂਦੀ ਆ, ਕੰਮ ਕਰਦੀ ਆ? ਕਿਉਂਕਿ ਜਿਵੇਂ ਆਪਾਂ ਗੱਲ ਕੀਤੀ ਸੀ ਪਹਿਲਾਂ, ਤੁਸੀਂ ਕਿਹਾ ਸੀ ਵੀ ਮੈਂ ਜ਼ਿਆਦਾਤਰ ਇਹਨਾਂ ਨਾਲ ਹੀ ਰਹੀ ਆ, ਉਹਨਾਂ ਨੂੰ ਵੀ ਪਤਾ ਸੀ ਵੀ ਮੈਂ ਆਪਦੀ ਭੈਣ ਬਿਨਾਂ ਰਹਿ ਨਹੀਂ ਸਕਦੀ।
ਹਾਂਜੀ ਹਾਂਜੀ, ਸਾਰੇ ਰਿਸ਼ਤੇ ਹੀ ਵਧੀਆ ਨਿਭਾਈਦੇ ਨੇ ਜੀ। ਬਾਕੀ ਉਹਨਾਂ ਨੂੰ ਪਤਾ ਹੀ ਆ ਵੀ ਇਹ ਨਾ ਮਾਂ ਬਾਪ ਤਾਂ ਵੀ ਸਾਡੇ ਹੈ ਨਹੀਂ ਗੇ, ਭੈਣ ਭੈਣਾਂ ਹੀ ਨੇ ਦੋਨੋਂ, ਪਰ ਸਾਡਾ ਵਧੀਆ ਪਿਆਰ ਬਣਿਆ ਹੋਇਆ ਜੀ।
ਜੀ
ਉਹ ਵੀ ਉਹ ਵੀ ਸਮਝਦੇ ਨੇ, ਉਹ ਵੀ ਪਿਆਰ ਕਰਦੇ ਨੇ ਜੀ।
ਉਹ ਪਿਆਰ ਐਂ ਕਦੇ ਮਨਾ ਨਹੀਂ ਕਰਦੇ, ਉਹ ਪਿਆਰ ਕਰਦੇ ਨੇ ਜੀ।
ਜੀ
ਪਹਿਲਾਂ ਮੇਰੇ ਹਸਬੈਂਡ ਆਰਮੀ 'ਚ ਸੀਗੇ, ਮੈਂ ਇਕੱਲੀ ਰਹਿੰਦੀ ਸੀਗੀ।
ਜੀ
ਜੇ ਰਾਤ ਨੂੰ ਵੀ ਮੈਨੂੰ ਕੋਈ ਪ੍ਰੋਬਲਮ ਹੈ, ਮੈਂ ਫੋਨ ਕੀਤਾ, ਮੇਰੇ ਨਾਲ ਖੜੇ ਨੇ ਆ ਕੇ।
ਜੀ
ਭੈਣ ਦੇ ਹਸਬੈਂਡ ਵੀ, ਉਹ ਉਹਨਾਂ ਨੂੰ ਵੀ ਮੈਂ ਵੀਰੇ ਕਹਿੰਦੀ ਹਾਂ, ਉਹਨਾਂ ਨੇ ਵੀ ਮੇਰੇ ਭਰਾ ਵਾਂਗੂ ਹੀ ਮੇਰਾ ਸਾਥ ਦਿੱਤਾ ਜ਼ਿੰਦਗੀ 'ਚ ਹਮੇਸ਼ਾ।
ਜੀ। ਤੇ ਮੈਮ ਆ ਜਿਹੜਾ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਜਿਹੜੇ ਪੰਜਾਬੀ ਆ ਜਦੋਂ ਸ- ਸਰਦੀਆਂ ਆਣੀਆਂ ਸ਼ੁਰੂ ਹੁੰਦੀਆਂ ਤਾਂ ਸੋਚਣ ਲੱਗ ਜਾਂਦੇ ਵੀ ਯਾਰ ਸਰਦੀਆਂ ਆ ਗਈਆਂ, ਹੁਣ ਮੱਕੀ ਦੀ ਰੋਟੀ ਸਰੋਂ ਦਾ ਸਾਗ ਖਾਵਾਂਗੇ ਮੱਖਣ ਰੱਖ ਕੇ, ਹਨਾ?
ਹਾਂਜੀ।
ਤੇ ਇਹ ਕੰਮ ਕਿੱਦਾਂ ਸ਼ੁਰੂ ਕੀਤਾ ਤੁਸੀਂ?
ਕੰਮ ਤਾਂ ਜੀ ਕੁਛ ਹੁੰਦੀਆਂ ਨੇ ਜ਼ਿੰਦਗੀ 'ਚ ਆਪਣੇ ਪ੍ਰੋਬਲਮਾਂ, ਤੇ ਸਮੇਂ ਹਾਲਾਤ ਕਈ ਵਾਰ ਆਪਾਂ ਨੂੰ ਮਜਬੂਰ ਕਰ ਦਿੰਦੇ ਆ ਘਰੋਂ ਨਿਕਲਣ ਲਈ।
ਜੀ ਜੀ
ਫਿਰ ਸੋਚਿਆ ਵੀ ਕੀ ਕਰ ਸਕਦੇ ਆ, ਤੇ ਖਾਣਾ ਬਣਾਉਣਾ ਆਉਂਦਾ ਜੀ, ਫਿਰ ਆਪਾਂ ਇਹ ਖਾਣਾ ਬਣਾਉਣਾ ਸ਼ੁਰੂ ਕਰਤਾ।
ਜੀ
ਫਿਰ ਖਾਣਾ ਵੀ ਮੈਂ ਕਿਹਾ ਵੀ ਕੋਈ ਨਾਰਮਲ ਖਾਣਾ ਨਹੀਂ ਬਣਾਉਣਾ, ਜਿਹੜਾ ਆਪਣਾ ਪੇਂਡੂ ਸੱਭਿਆਚਾਰ ਵਾਲਾ ਖਾਣਾ ਹੈ ਆਪਾਂ ਉਹ ਬਣਾਉਣਾ ਹੈ।
ਜੀ ਜੀ
ਜਿਵੇਂ ਮੈਂ ਆਪਣੇ ਬੱਚਿਆਂ ਨੂੰ ਹੈਲਦੀ ਖਾਣਾ ਦਿੰਦੀ ਹਾਂ, ਐਵੇਂ ਹੀ ਹੈਲਦੀ ਖਾਣਾ ਹੀ ਬਣਾਉਣਾ। ਉਹਦੇ ਲਈ ਮਿਹਨਤ ਬਹੁਤ ਕਰਨੀ ਪੈਂਦੀ ਹੈ, ਪਰ ਆਪਾਂ ਨਹੀਂ ਪਿੱਛੇ ਨਹੀਂ ਹਟਦੇ ਜੀ।
ਜੀ ਜੀ ਜੀ।
ਹਾਂਜੀ ਤੇ
ਹੁਣ ਇਹਦੇ ਵਿੱਚ ਵੀ ਇੱਕ ਕਹਾਣੀ ਸੀਗੀ ਕੰਮ ਸ਼ੁਰੂ ਕਰਨ ਦੇ ਲਈ, ਜਿਹੜੀ ਤੁਸੀਂ ਸਾਨੂੰ ਪਹਿਲਾਂ ਸੁਣਾਈ ਸੀ ਕਿ ਤੁਸੀਂ ਇੱਕ ਭਰਾ ਬਣਾਇਆ ਹੋਇਆ ਜਿਹੜਾ ਕਿ ਮੁਸਲਿਮ ਆ, ਉਹਨੇ ਬਹੁਤ ਸਾਥ ਦਿੱਤਾ।
ਹਾਂਜੀ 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 ਮੇਰਾ ਭਰਾ ਹੈ ਜੀ, ਘੱਟ ਤੋਂ ਘੱਟ ਅਠਾਰਾਂ ਸਾਲ ਹੋ ਗਏ ਉਹ ਮੇਰੇ ਭਰਾ ਨੂੰ, ਤੇ ਉਦੋਂ ਛੋਟਾ ਜਿਹਾ ਸੀਗਾ, ਉਹਦੀ ਮੈਰਿਜ ਵੀ ਮੇਰੇ ਅੱਖਾਂ ਦੇ ਸਾਹਮਣੇ ਹੋਈ ਆ।
ਜੀ
ਹੁਣ ਤਾਂ ਉਹਨਾਂ ਦਾ ਗਿਆਰਾਂ ਬਾਰਾਂ ਸਾਲ।
ਜੀ
ਜਦੋਂ ਉਹਨਾਂ ਨੂੰ ਪਤਾ ਲੱਗਿਆ ਮੇਰੇ ਹਾਲਾਤ ਬੜੇ ਖਰਾਬ ਨੇ, ਉਹ ਆਪਣੇ ਬੱਚੇ ਨਾਲ, ਆਪਣੀ ਫੈਮਿਲੀ ਨਾਲ ਮੇਰੇ ਘਰੇ ਆ ਕੇ ਮੈਨੂੰ ਦੇਖ ਕੇ ਗਏ ਮੇਰੇ ਹਾਲਾਤਾਂ ਨੂੰ।
ਜੀ ਜੀ
ਤੇ ਉਹ ਉਸ ਦਿਨ ਮੈਨੂੰ ਉਹਨਾਂ ਨੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਵੀ ਤੇਰੇ ਨਾਲ ਤੇਰਾ ਭਰਾ ਆ, ਕਦੇ ਜ਼ਿੰਦਗੀ 'ਚ ਏਕੜ ਹਾਰਨਾ ਨਹੀਂ, ਕੋਈ ਲੋੜ ਆ ਮੈਨੂੰ ਤੁਸੀਂ ਅੱਧੀ ਰਾਤ ਤੱਕ। ਅੱਜ ਵੀ ਫੋਨ ਕਰਦੇ ਆ ਜੀ, ਅੱਜ ਵੀ ਇਹੀ ਕਹਿੰਦੇ ਨੇ ਵੀ ਤੇਰਾ ਭਰਾ ਜੋ ਤੈਨੂੰ ਚੀਜ਼ ਚਾਹੀਦੀ ਮੈਨੂੰ ਦੱਸ, ਮੈਂ ਦਊਂਗਾ। ਪਰ ਮੈਂ ਪਰਮਾਤਮਾ ਚਲੋ ਮਿਹਨਤ ਕਰਾਵੇ ਭਰਾਵਾਂ ਤੋਂ, ਆਪਾਂ ਕਾਹਨੂੰ ਵਿਚਾਰਿਆਂ ਤੋਂ, ਉਹਨਾਂ ਦੀ ਫੈਮਲੀਆਂ ਬੱਚੇ ਨੇ, ਪਰ ਸਾਥ ਮੇਰਾ ਉਹਨੇ ਬਹੁਤ ਦਿੱਤਾ, ਅੱਜ ਤੱਕ ਦੇ ਰਿਹਾ, ਬਹੁਤ ਦਿੱਤਾ।
ਜੀ ਜੀ। ਗੱਲਾਂ ਕਰਦੇ ਕਰਦੇ ਅੱਖਾਂ ਭਰ ਆਈਆਂ ਤੁਹਾਡੀਆਂ।
ਹਾਂਜੀ, ਮੇਰਾ ਭਰਾ ਉਹ ਮੈਨੂੰ ਪਿਆਰਾ ਬਹੁਤ ਆ।
ਜੀ
ਜਿਵੇਂ ਛੋਟਾ ਭਰਾ ਹੈ ਉਹ ਮੈਂ ਵਰਗੇ ਉਹਦੇ ਵਰਗਾ ਹੀ ਆ, ਦੋਵੇਂ ਭਰਾ ਰਹਿ ਗਏ ਬਸ ਹੁਣ ਉਹ। ਫਿਰ ਮੈਨੂੰ ਪਿਆਰ ਬਹੁਤ ਆਉਂਦਾ ਉਹਦਾ, ਬਸ ਦੋਨਾਂ ਦਾ ਹੀ ਆਉਂਦਾ ਤਾਂ ਛੋਟੇ ਦਾ ਵੀ ਆ।
ਜੀ
ਚਲੋ ਭੁੱਲਿਆ ਨਹੀਂ ਮੈਨੂੰ, ਬਸ ਇਹ ਇੰਨਾ ਆ ਵੀ ਮੈਨੂੰ ਇੰਨੇ ਸਾਲਾਂ ਬਾਅਦ, ਦਸ ਬਾਰਾਂ ਸਾਲਾਂ ਬਾਅਦ ਮੈਨੂੰ ਮਿਲਿਆ ਸੀ ਉਹ, ਫਿਰ ਮੈਨੂੰ ਭੁੱਲਿਆ ਨਹੀਂ ਹੈਗਾ ਇੰਨਾ।
ਜੀ ਜੀ।
ਮੈਨੂੰ ਘਰੇ ਆ ਕੇ ਪਿਆਰ, ਮੈਂ ਗਲਵੱਕੜੀ 'ਚ ਲੈ ਕੇ ਪਿਆਰ ਕਰਕੇ ਮੈਨੂੰ ਗਿਆ, ਫੈਮਿਲੀ ਨਾਲ ਆਇਆ ਸੀ।
ਉਹ ਕਹਿ ਦਈਏ ਕਿ ਧਰਮ ਤੋਂ ਉੱਤੇ ਉੱਠ ਕੇ ਦਿਲਾਂ ਦੇ ਰਿਸ਼ਤੇ ਨਿਭਾਏ ਆ ਭਰਾ ਨੇ।
ਹਾਂਜੀ ਹਾਂਜੀ, ਬਹੁਤ ਅੱਜ ਵੀ ਨਿਭਾ ਰਿਹਾ ਬਿਲਕੁਲ, ਇੰਨਾ ਪਿਆਰ ਹੈ ਜੀ। ਮਤਲਬ ਮੈਂ ਜੇ ਕੋਈ ਮੈਨੂੰ ਕੋਈ ਪ੍ਰੋਬਲਮ ਹੈ, ਮੈਂ ਉਹਦੇ ਨਾਲ ਗੱਲ ਸ਼ੇਅਰ ਕਰਦੀ ਹਾਂ। ਮੈਂ ਹਜੇ ਕਈ ਵਾਰ ਆਪਣੇ ਭਰਾ ਨੂੰ ਨਹੀਂ ਦੱਸਦੀ ਕੋਈ ਗੱਲ।
ਜੀ।
ਹਾਂਜੀ, ਛੋਟੇ ਭਰਾ ਨਾਲ ਉਹਦੇ ਨਾਲ ਕਰਦੀ।
ਤੇ ਕਿਸ ਤਰ੍ਹਾਂ ਚੱਲ ਰਿਹਾ ਇੱਥੇ ਕੰਮ? ਲੋਕ ਕਿੰਨਾ ਕੁ ਸਾਥ ਦੇ ਰਹੇ ਨੇ, ਕਿੰਨਾ ਕੁ ਪਿਆਰ ਲੋਕ ਦੇ ਰਹੇ?
ਸਾਥ ਤਾਂ ਹੀ ਬਹੁਤ ਦੇ ਰਹੇ ਨੇ, ਪਿਆਰ ਬਹੁਤ ਦੇ ਰਹੇ ਨੇ, ਸਾਥ ਬਹੁਤ ਦੇ ਰਹੇ ਨੇ। ਬਾਕੀ ਜੀ ਦੇਖੋ, ਆਪਣੀ ਚੀਜ਼ ਦੇ ਵਿੱਚ ਸਵਾਦ ਦਮ ਹੈ, ਆਪਾਂ ਖਾ ਖਾ ਵਧੀਆ ਖਾਣਾ ਖਵਾਵਾਂਗੇ, ਦੁਬਾਰਾ ਦੁਬਾਰਾ ਤਾਂ ਸਾਰੇ ਤਾਂ ਹੀ ਆਉਂਦੇ ਨੇ ਜੀ। ਇੱਕ ਕਸਟਮਰ ਜਿਹੜਾ ਖਾਣਾ ਖਾ ਕੇ ਚਲੇ ਗਿਆ, ਡੇਢ ਮਹੀਨੇ ਵਿੱਚ ਦਸ ਦਸ ਵਾਰੀ ਵਾਪਸ ਆਏ ਨੇ ਜੀ।
ਜੀ। ਪੁਲਿਸ 'ਚ ਭਰਤੀ ਹੋਣਾ ਸੀਗਾ ਤੁਸੀਂ, ਹਨਾ? ਤੇ ਰੋਬ ਪਹਿਲੇ ਵੀ ਪੂਰਾ ਧਾਕੜ ਆ, ਉਹਨਾਂ ਵਰਗਾ ਹੀ ਆ।
ਹਾਂਜੀ, ਮੇਰਾ
ਸੁਣਿਆ ਕਿ ਤੁਸੀਂ ਬਾਈਕ ਵੀ ਬਹੁਤ ਵਧੀਆ ਚਲਾਉਂਦੇ ਹੋ, ਪੂਰੇ ਰੋਬ ਨਾਲ ਜਾਂਦੇ ਹੋ।
ਹਾਂਜੀ, ਮੈਂ ਆਰਮੀ ਮੈਨ ਦੀ ਵਾਈਫ ਆ ਨਾ, ਇਕੱਲੇ ਸਟਰਗਲ ਕੀਤਾ ਲਾਈਫ 'ਚ, ਉਹਨਾਂ ਤੋਂ ਬਿਨਾਂ ਵੀ ਇੱਥੇ ਇਕੱਲੇ ਸਾਰੀਆਂ ਜ਼ਿੰਮੇਵਾਰੀਆਂ ਚੱਕੀਆਂ ਤੇ ਮੇਰਾ ਸੁਪਨਾ ਸੀ ਬਸ ਉਹ ਫਿਰ ਮੇਰੀ ਏਜ ਹੋ ਗਈ ਜਾ ਬੜੀ, ਜਦੋਂ ਪੁਲਿਸ ਦੀਆਂ ਭਰਤੀਆਂ ਖੁੱਲੀਆਂ, ਫਿਰ ਮੇਰਾ ਸੁਪਨਾ ਹੀ ਰਹਿ ਗਿਆ ਜੀ ਉਹ। ਚਲੋ ਕੋਈ ਨਹੀਂ।
ਪਰ ਫਿਰ ਵੀ ਜਿੰਨੀ ਜ਼ਿੰਦਗੀ ਜੀਤੀ ਹੈ ਧਾਕੜ ਜੀ, ਜੀ ਰਹੇ ਹੋ, ਧਾਕੜ ਬਣ ਕੇ ਜੀ ਰਹੇ ਹੋ।
ਹਸਬੈਂਡ ਹਾਂਜੀ ਹਾਂਜੀ, ਮੈਂ ਆਪਣੇ ਹਸਬੈਂਡ ਦਾ ਵੀ ਪੂਰਾ ਸਾਥ ਦਿੱਤਾ ਆ।
ਜੀ
ਜਦੋਂ ਵੀ ਜੋਬ ਕਰਦੇ ਸੀਗੇ, ਰਾਤ ਨੂੰ ਟ੍ਰੇਨ ਤੇ ਛੱਡ ਕੇ ਆਉਣਾ, ਦੋ ਵਜੇ ਤਿੰਨ ਵਜੇ ਲੈ ਕੇ ਆਉਣਾ, ਰਾਤੀ ਇੱਕ ਵਜੇ ਸਟੇਸ਼ਨ ਤੇ ਇਕੱਲੇ ਛੱਡ ਕੇ ਆਉਣਾ, ਲੈ ਕੇ ਆਉਣਾ, ਪੂਰਾ ਸਾਥ ਦਿੱਤਾ ਜੀ ਉਹਨਾਂ ਦਾ।
ਜੀ ਜੀ। ਪੂਰਾ ਸਾਥ ਦਿੱਤਾ।
ਹਾਂਜੀ
ਤੇ ਇੱਕ ਮੈਂ ਇਹ ਵੀ ਜਾਣਨਾ ਚਾਹੂੰਗੀ ਕਿ ਫਿਰ ਬਾਈਕ ਸਿੱਖਿਆ ਕਿੱਦਾਂ ਵਾ? ਉਹਦੇ ਪਿੱਛੇ ਵੀ ਤੁਹਾਡੀ ਇੱਕ ਸਟੋਰੀ ਆ, ਗੱਲ ਦਿਲ ਤੇ ਲੱਗ ਗਈ ਸੀ ਮੈਂ ਸੁਣਿਆ।
ਹਾਂਜੀ, ਬਾਈਕ ਤਾਂ ਜੀ ਇਕੱਲੇ, ਹਾਂਜੀ, ਬੱਚੇ ਛੋਟੇ ਸੀਗੇ, ਗੁਰਦੁਆਰਾ ਸਾਹਿਬ ਜਾਂਦੇ ਸੀ ਨਾਨਕਸਰ ਸੇ- ਸੇਵਾ ਕਰਨ ਸਵੇਰੇ ਪੰਜ ਵਜੇ, ਬੱਚਿਆਂ ਨਾਲ ਲੈ ਕੇ ਜਾਂਦੇ ਸੀ।
ਜੀ ਜੀ
ਤੇ ਫਿਰ ਇੱਕ ਦਿਨ ਸੋਚਿਆ ਵੀ ਬਾਈਕ ਘਰੇ ਖੜੀ ਆ, ਵੀ ਇਹਦਾ ਕੋਈ ਕੰਮ ਤਾਂ ਹੈ ਨਹੀਂ ਕੋਈ, ਕਿਸੇ ਦੀ ਹੈਲਪ ਲੈਣੀ ਪੈਂਦੀ ਸੀ ਕਿਤੇ ਜਾਣ ਲਈ।
ਜੀ ਜੀ
ਫਿਰ ਮੈਂ ਇੱਕ ਦਿਨ ਸਟਾਰਟ ਕੀਤਾ ਘਰੇ ਹੀ ਤੇ ਥੋੜ੍ਹਾ ਜਿਹਾ ਚੱਲ ਪਿਆ, ਫਿਰ ਰੇਸ ਘੱਟ ਹੋਣ ਕਰਕੇ ਉਹਦਾ ਨੌਲੇਜ ਨਹੀਂ ਸੀ, ਬੰਦ ਹੋ ਗਿਆ।
ਜੀ ਜੀ
ਸਾਡੇ ਰੈਂਟ ਤੇ ਇੱਕ ਕਿਰਾਏ ਦਾ ਰਹਿੰਦੇ ਸੀ, ਉਹ ਮੈਨੂੰ ਦੇਖ ਕੇ ਹੱਸਣ ਲੱਗ ਗਏ।
ਜੀ ਜੀ
ਫਿਰ ਉਹ ਗੱਲ ਮੈਨੂੰ ਪਿੰਚ ਕਰ ਗਈ ਵੀ ਮੈਂ ਕਿਹਾ ਮੈਨੂੰ ਦੇਖ ਕੇ ਹੱਸਣ ਲੱਗ ਗਏ ਵੀ ਇਹਨਾਂ ਨੂੰ ਚਲਾਉਣ ਹੀ ਨਹੀਂ ਆਉਂਦੀ।
ਜੀ।
ਫਿਰ ਬਸ ਉਹ ਗੱਲ ਪਿੰਚ ਕੀਤੀ, ਦੂਸਰੇ ਦਿਨ ਸਵੇਰੇ ਪੰਜ ਵਜੇ ਆਪਣੇ ਬੱਚਿਆਂ ਨੂੰ ਬਿਠਾਇਆ ਬਾਈਕ ਤੇ, ਲੈ ਕੇ ਨਾਨਕਸਰ ਡੇਢ ਕਿਲੋਮੀਟਰ ਲੈ ਕੇ ਗਈ।
ਜੀ। ਬਿਨਾਂ ਕਿਸੇ ਤੋਂ ਪੁੱਛੇ ਦੱਸੇ ਵੀ ਕਿੱਦਾਂ ਚੱਲਣਾ ਕਿੱਦਾਂ ਨਹੀਂ, ਸਵੇਰੇ ਪੰਜ ਵਜੇ ਬੱਚਿਆਂ ਨੂੰ ਬਿਠਾ ਕੇ ਲੈ ਗਏ।
ਪਹਿਲਾਂ ਬੈਠ ਕੇ ਸੋਚਿਆ ਜੀ ਇਹ ਵੀ ਇਹ ਚੱਲੂਗੀ ਕਿਵੇਂ, ਇਹਦੇ ਇਹ ਵਾਲੇ ਗੇਅਰ ਨੇ ਕੀ ਆ, ਇਹ ਐਕਸੀਲੇਟਰ ਆ ਕੀ ਆ, ਕਿੱਥੇ ਬ੍ਰੇਕ ਆ, ਕਿਵੇਂ ਰੇਸ ਆ ਕੀ ਆ।
ਜੀ ਜੀ।
ਬੈਠ ਕੇ ਸੋਚਿਆ ਕੱਲੀ ਨੇ, ਬਸ ਸੋਚੀ ਗਈ, ਦੇਖਿਆ ਗਿਆ। ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਅੱਜ ਬੱਚਿਆਂ ਨੂੰ ਬਿਠਾ ਕੇ ਚਲਾਓ ਚਲਾਉਂਗੀ, ਕੋਈ ਨਹੀਂ। ਚੱਲਿਆ, ਵਾਹਿਗੁਰੂ ਦਾ ਨਾਮ ਲਿਆ, ਗੁਰੂ ਰਾਮਦਾਸ ਮਹਾਰਾਜ ਦਾ, ਫਿਰ ਬਾਈਕ 'ਚ ਬੱਸ ਚਲਾਉਣੀ ਸਿੱਖ ਗਏ ਆਪਾਂ ਇੱਕਣੀ ਹੌਲੀ ਹੌਲੀ।
ਮੈਡਮ, ਇੰਨੀ ਹਿੰਮਤ, ਇੰਨੀ ਤਾਕਤ ਹਨਾ, ਤੇ ਇੰਨੀ ਨਿਡਰਤਾ ਕਿੱਥੋਂ ਆਉਂਦੀ ਆ?
ਇਹ ਤਾਂ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਜੀ, ਪਰਮਾਤਮਾ ਦਾ ਸਾਥ ਬਹੁਤ ਹੈ ਜੀ ਮੇਰੇ ਤੇ।
ਜੀ।
ਆਪਾਂ ਕਹੀਏ ਹੱਥ ਵਾਹਿਗੁਰੂ ਦਾ, ਜੋ ਚੀਜ਼ ਮਨ 'ਚ ਕਦੇ ਸੋਚ ਲਈ ਜੀ, ਵਾਹਿਗੁਰੂ ਅੱਗੇ ਅਰਦਾਸ ਕਰਤੀ, ਉਹ ਕਦੀ ਖਤ ਆਏ ਨਹੀਂ ਹੋਈ ਵੀ ਪੂਰੀ ਨਹੀਂ ਹੋਈ।
ਜੀ।
ਪਰਮਾਤਮਾ ਨੇ ਹਮੇਸ਼ਾ ਸਾਥ ਦਿੱਤਾ ਹੈ। ਧੰਨਵਾਦ, ਸ਼ੁਕਰ ਹੈ ਮਹਾਰਾਜ ਦਾ, ਲੱਖ ਲੱਖ ਸ਼ੁਕਰਾਨਾ ਹੈ। ਕਦੇ ਵੀ ਮੇਰੀ ਕੋਈ ਵੀ ਅਰਦਾਸ ਕਦੇ ਪੂਰੀ ਇਹ ਨਹੀਂ ਹੋਈ ਵੀ ਕਦੇ ਪੂਰੀ ਨਾ।
ਤੇ ਛੋਟੀ ਭੈਣ ਲਈ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਹਮੇਸ਼ਾ ਆ ਕੇ ਖੜੀ ਹੋ ਜਾਂਦੀ ਹੈ ਨਾਲ?
ਇਹ ਤਾਂ ਹੀ ਮੇਰੀ ਬੇਟੀ ਆ, ਮੇਰੇ ਬੱਚਿਆਂ ਵਰਗੀ ਹੋਈ ਆ। ਬਸ ਬੱਚੇ ਜਿਵੇਂ ਮੇਰੇ ਬੱਚੇ ਦੋ ਨੇ, ਇਹ ਵੀ ਮੇਰੀ ਬਸ ਉਵੇਂ ਪਿਆਰੀ ਆ ਮੈਨੂੰ।
ਜੀ।
ਹਾਂਜੀ।
ਮੈਂ ਕਹਿੰਦੀ ਹਾਂ ਵੱਡੀ ਭੈਣ ਇੰਨੇ ਹਨਾ, ਅ, ਵੱਡੀ ਭੈਣ ਦੇ ਵਿੱਚ ਇੰਨਾ ਕਹਿ ਸਕਦੇ ਆ ਕਿ ਹਿੰਮਤ ਆ ਹਨਾ, ਇੰਨੇ ਸਟਰੋਂਗ ਨੇ, ਉਹਦੇ ਕਰਕੇ ਤੁਹਾਡੇ 'ਚ ਇੰਨੀ ਹਿੰਮਤ ਆਈ ਹੈ।
ਹਾਂਜੀ ਹਾਂਜੀ, ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਬੰਦੇ ਨੂੰ ਹਮੇਸ਼ਾ ਸਟਰਗਲ ਆਪਣੀ ਸਕਸੈਸ ਨਾਲ ਜੋੜਨੀ ਚਾਹੀਦੀ ਹੈ ਵੀ ਅਸੀਂ ਕਿਤੇ ਨਾ ਕਿਤੇ ਜਾ ਕੇ ਕਾਮਯਾਬ ਜ਼ਰੂਰ ਹੋਵਾਂਗੇ।
ਜੀ।
ਇਹ ਨਹੀਂ ਹੈਗਾ ਵੀ ਜੇ ਸਾਡਾ ਕੋਈ ਜ਼ਿੰਦਗੀ 'ਚ ਸਾਥ ਨਹੀਂ ਦਊਗਾ ਜਾਂ ਸਾਡੇ ਰਿਸ਼ਤੇਦਾਰ ਜਾਂ ਕੋਈ ਵੀ ਸਾਡਾ ਭੈਣ ਭਾਈ ਸਾਡੇ ਨਾਲ ਨਹੀਂ ਖੜੂਗਾ ਵੀ ਅਸੀਂ ਕੁਛ ਬਣਾਂਗੇ ਨਹੀਂ।
ਜੀ।
ਕਈਆਂ ਦੇ ਮਨ 'ਚ ਭੁਲੇਖਾ ਹੁੰਦਾ ਵੀ ਸ਼ਾਇਦ ਜੇ ਅਸੀਂ ਇਹਨਾਂ ਦੇ ਨਾਲ ਨਾ ਖੜ੍ਹੇ ਤਾਂ ਇਹ ਖਾਨੀ ਮਿੱਟੀ ਬਣ ਜਾਣਗੇ, ਖਤਮ ਹੋ ਜਾਣਗੇ। ਇਹ ਨਹੀਂ ਹੁੰਦਾ ਜੀ, ਗੁਰੂ ਰਾਮਦਾਸ ਮਹਾਰਾਜ ਚਾਹੁਣ ਤਾਂ ਕੁਛ ਵੀ ਕਰ ਸਕਦੇ ਨੇ।
ਅੱਜ ਲੱਗਦਾ ਵੀ ਮਿਹਨਤ ਨੂੰ ਭਾਗ ਲੱਗੇ ਨੇ, ਜਿੱਦਾਂ ਲੁਧਿਆਣੇ ਵਾਲੇ ਪਿਆਰ ਦੇ ਰਹੇ ਨੇ।
ਹਾਂਜੀ ਹਾਂਜੀ, ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਾਰਿਆਂ ਨੇ ਸਾਡਾ ਬਹੁਤ ਸਾਥ ਦਿੱਤਾ ਜੀ। ਇੰਨੇ ਜੋਗੇ ਤਾਂ ਹੈ ਨਹੀਂ ਸੀ ਅਸੀਂ ਜਿੰਨਾ ਤੁਸੀਂ ਸਾਡਾ ਸਾਥ ਦੇ ਕੇ ਸਾਨੂੰ ਸਤਿਕਾਰ ਦਿੰਦੇ ਹੋ। ਬਹੁਤ ਬਹੁਤ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ।
ਛੋਟੀ
ਇਹ ਜਿਹੜਾ ਇੱਧਰ ਬੈਠਣ ਦਾ ਕਾਰਨ ਵੀ ਹੈ ਜੀ, ਇਹ ਵੀ ਇੱਕ ਕਿਸੇ ਗਾ ਕਿਸੇ ਦੀ ਮੈਨੂੰ ਪਿੰਚ ਕੀਤੀ ਹੈ, ਮੇਰੇ ਕਿਸੇ ਰਿਸ਼ਤੇਦਾਰ ਨੇ ਮੈਨੂੰ ਕਿਹਾ।
ਕਹਿੰਦੇ ਖਤਮ ਹੋ ਗਏ ਤਾਂ
ਮੈਂ ਤਿੰਨ ਸਾਲ ਡਿਪਰੈਸ਼ਨ 'ਚ ਰਹੀ ਹਾਂ, ਬਹੁਤ ਜ਼ਿਆਦਾ ਡਿਪਰੈਸ਼ਨ 'ਚ ਸੀ।
ਜੀ।
ਮੇਰੇ ਕਿਸੇ ਖਾਸ ਰਿਸ਼ਤੇਦਾਰ ਆਪਣੇ ਨੇ ਕਿਸੇ ਨੇ ਕਿਹਾ ਵੀ ਇਹ ਖਤਮ ਹੈ ਹੁਣ, ਬਸ ਸਭ ਕੁਝ ਖਤਮ ਹੈ।
ਜੀ।
ਫਿਰ ਮੈਂ ਉਸ ਉਹ ਚੀਜ਼ ਮੈਨੂੰ ਪਿੰਚ ਕਰ ਗਈ ਉਹ ਗੱਲ। ਮੈਂ ਕਿਹਾ ਖਤਮ ਨਹੀਂ, ਵੀ ਇੱਕ ਵਾਰੀ ਖੜੇ ਹੋ ਕੇ ਦਿਖਾਉਂਗੀ ਦੁਬਾਰਾ ਤੋਂ।
ਸ਼ੁਰੂਆਤ ਹੀ ਹੈ ਹਾਲੇ ਤਾਂ।
ਮਤਲਬ ਕਹਿੰਦੇ ਨੇ ਅੱਗੇ ਵਧਣ ਲਈ ਇੱਕ ਕਿੱਕ ਦੀ ਜ਼ਰੂਰਤ ਹੁੰਦੀ ਹੈ ਤੇ ਉਹ ਪਿੰਚ ਨਹੀਂ, ਉਹ ਕਿੱਕ ਹੀ ਹੁੰਦੀ ਹੈ, ਤੇ ਜਿਹਦੇ ਕਰਕੇ ਅੱਜ ਤੁਸੀਂ ਇੱਥੇ ਸਫਲ ਹੋਏ ਬੈਠੇ ਹੋ।
ਹਾਂਜੀ ਹਾਂਜੀ, ਆਪਣੇ ਬੱਚਿਆਂ ਨੂੰ ਕਾਮਯਾਬ ਕਰਕੇ ਦਿਖਾਉਂਗੀ ਇੱਕ ਦਿਨ। ਪਰਮਾਤਮਾ ਇਦਾਂ ਹੀ ਸਿਰ ਤੇ ਹੱਥ ਰੱਖੇ। ਉਹਨਾਂ ਦੀ ਕਹੀ ਗੱਲ ਪਰਮਾਤਮਾ ਵੀ ਜਾਣਦਾ ਜੀ। ਚਲੋ ਪਿੰਚ ਕਰ ਗਈ ਉਹ, ਹੁਣ ਬਸ ਸਟਰਗਲ ਹੈ, ਇਹ ਕਰਾਂਗੇ।
ਜੀ।
ਹਾਂਜੀ।
ਜੀ। ਵੱਡੀ ਭੈਣ ਲਈ ਕੀ ਕਹਿਣਾ ਚਾਹੋਗੇ ਹੁਣ?
ਕੁਛ ਚੀਜ਼ਾਂ ਕੁਛ ਚੀਜ਼ਾਂ ਪੈਸੇ ਨਾਲ ਨਹੀਂ ਮਿਲਦੀਆਂ ਹੈਗੀਆਂ, ਜਿਵੇਂ ਸਾਰੇ ਰਿਸ਼ਤੇ ਹੁੰਦੇ ਨੇ ਜਾਂ ਕੁਛ ਵੀ ਹੁੰਦਾ, ਪਿਆਰ ਹੁੰਦਾ, ਸਾਰਿਆਂ ਨੇ ਜਿੰਨਾ ਸਤਿਕਾਰ ਦਿੱਤਾ, ਅਸੀਂ ਪੈਸੇ ਸਾਡੇ ਕੋਲ ਹੁੰਦੇ ਇਹ ਚੀਜ਼ਾਂ ਨਹੀਂ ਖਰੀਦ ਸਕਦੇ ਸੀਗੇ।
ਜੀ। ਜੀ।
ਹਾਂਜੀ, ਵੱਡੀ ਭੈਣ ਲਈ ਕਹਿਣਾ ਚਾਹੁੰਦੀ ਹਾਂ ਵੀ ਧੰਨਵਾਦ ਤੁਹਾਡਾ, ਤੁਸੀਂ ਹਮੇਸ਼ਾ ਮੇਰੇ ਨਾਲ ਰਹੇ ਹੋ।
ਜੀ।
ਪੇਰੈਂਟਸ ਤਾਂ ਹੈ ਨਹੀਂ ਜੀ ਹੁਣ ਤਾਂ, ਮੇਰੀ ਤਾਂ ਹੀ ਮਾਂ ਹੈ।
ਜੀ।
ਹਾਂਜੀ।
ਜੀ। ਅੱਛਾ, ਫਿਰ ਹੁਣ ਦਰਸ਼ਕਾਂ ਨੂੰ ਦੱਸ ਤਾਂ ਦਿਓ ਤਿੰਨੇ ਖਵਾਨੇ ਕੀ ਕੀ ਹੋ ਤੁਸੀਂ?
ਹਾਂਜੀ, ਮੱਕੀ ਦੀ ਰੋਟੀ ਜੀ, ਸਰ੍ਹੋਂ ਦਾ ਸਾਗ, ਚਾਟੀ ਦੀ ਲੱਸੀ ਹੁੰਦੀ ਹੈ, ਨਾਲ ਸਲਾਦ, ਮੂਲੀਆਂ, ਅਚਾਰ ਵਗੈਰਾ ਸਾਰਾ ਕੁਛ। ਹਾਂ।
ਇੰਨਾ ਨਹੀਂ ਦੱਸਣਾ, ਜਿਹੜਾ ਪੂਰਾ ਸਵਾਦ ਹੁੰਦਾ ਨਾ ਮੱਕੀ ਦੀ ਰੋਟੀ, ਸਰ੍ਹੋਂ ਸਾਗ, ਅਦਰਕ ਦਾ ਅਚਾਰ, ਨਾਲ ਮੂਲੀਆਂ, ਹਰੀਆਂ ਮਿਰਚਾਂ ਤੇ ਨਾਲ ਚਾਟੀ ਦੀ ਲੱਸੀ, ਮਤਲਬ ਪੂਰਾ ਸਵਾਦ, ਪੂਰਾ ਮੱਖਣ ਪਾ ਕੇ, ਦੇਸੀ ਘਿਓ ਪਾ ਕੇ, ਜਿਹੜਾ ਕਿ ਆਪਣੇ ਅ, ਪੂਰੇ ਅ, ਸੱਭਿਆਚਾਰ ਆ ਨਾ ਜਿਹੜਾ ਮੱਕੀ ਦੀ ਰੋਟੀ ਤੇ ਸਰ੍ਹੋਂ ਦੇ ਸਾਗ ਨੂੰ ਜਿਹੜੀਆਂ ਚੀਜ਼ਾਂ ਨਾਲ ਖਾਇਆ ਜਾਂਦਾ ਵਾ, ਜਿਹੜਾ ਸਵਾਦ ਆ ਆਪਣੇ ਪੰਜਾਬੀਆਂ ਦਾ, ਉਹ ਪੂਰਾ ਦਾ ਪੂਰਾ ਸਵਾਦ ਆ ਉਹ ਮਿਲਦਾ ਹੈ। ਜ਼ਰੂਰ ਕਹੂੰਗੀ ਕਿ ਇੱਕ ਵਾਰ ਜ਼ਰੂਰ ਦਿਖਾ ਦੇਣ ਕਿ ਕਿੰਨੇ ਅ, ਸੋਹਣੇ ਤਰੀਕੇ ਦੇ ਨਾਲ ਆ ਵੇਖ ਸਕਦੇ ਹੋ, ਆ ਮੱਕੀ ਦੀਆਂ ਰੋਟੀਆਂ ਬਣਦੀਆਂ ਪਈਆਂ ਨੇ, ਆ ਤੌੜੀਆਂ ਦੇ ਵਿੱਚ ਪਿਆ ਵਾ ਜੀ ਸਾਗ।
ਆ ਦੇਖ ਤੁਸੀਂ ਗਰਮਾ ਗਰਮ ਸਾਗ, ਮੱਕੀ ਦੀ ਰੋਟੀ ਬਣਦੀ ਪਈ ਆ, ਉਧਰ ਅਦਰਕ ਦਾ ਅਚਾਰ ਪਿਆ ਵਾ, ਨਾਲ ਆ ਦੇਸੀ ਘਿਓ ਤੇ ਮੱਖਣ ਪਿਆ ਵਾ, ਹਰੀਆਂ ਮਿਰਚਾਂ ਨੇ ਤੇ ਮੂਲੀਆਂ ਨੇ। ਤੇ ਜੇਕਰ ਤੁਸੀਂ ਵੀ ਆ ਸਵਾਦ ਆ ਜਿਹੜਾ ਕਿ ਲੈਣਾ ਚਾਹੁੰਦੇ ਹੋ, ਖਾਣਾ ਚਾਹੁੰਦੇ ਹੋ ਸਰਦੀਆਂ ਦੇ ਵਿੱਚ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ, ਤਾਂ ਬੀਆਰ ਨਗਰ ਪਹੁੰਚੋ। ਇੱਥੇ ਦੋਵੇਂ ਭੈਣਾਂ ਦਾ ਦੇ ਵਿੱਚ ਜਿੰਨਾ ਪਿਆਰ ਆ ਨਾ, ਉਨੇ ਹੀ ਪਿਆਰ ਦੇ ਨਾਲ ਇਹ ਸਾਰਿਆਂ ਨੂੰ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਵਾਉਂਦੀਆਂ ਨੇ। ਤੇ ਤੁਸੀਂ ਵੀ ਆਓ, ਆ ਕੇ ਇਹਨਾਂ ਦੀ ਹਿੰਮਤ ਵਧਾਓ। ਬਹੁਤ ਸਟਰਗਲ ਦੇਖਿਆ ਇਹਨਾਂ ਨੇ। ਸ਼ਾਇਦ ਤੁਹਾਡੇ ਇੱਕ ਵਾਰੀ ਇੱਥੇ ਖਾਣ ਦੇ ਨਾਲ ਇਹਨਾਂ ਦੇ ਸ਼ਾਇਦ ਪਤਾ ਨਹੀਂ ਕਿੰਨੇ ਕੁ ਖਰਚੇ ਆ ਜਿਹੜੇ ਕਿ ਪੂਰੇ ਹੋ ਜਾਂਦੇ ਹੋਣਗੇ, ਕਿਉਂਕਿ ਦੋਵਾਂ ਨੇ ਆਪਦੇ ਬੱਚੇ ਆ ਹਲੇ ਸਟੈਂਡ ਕਰਨੇ ਨੇ। ਤਾਂ ਅਸੀਂ ਵੱਡੇ ਵੱਡੇ ਰੈਸਟੋਰੈਂਟਾਂ ਦੇ ਵਿੱਚ ਤਾਂ ਬਹੁਤ ਜਾਂਦੇ ਹਾਂ, ਪਰ ਇੱਕ ਵਾਰੀ ਮੈਂ ਜ਼ਰੂਰ ਅਪੀਲ ਕਰੂੰਗੀ ਕਿ ਇਹਨਾਂ ਕੋਲ ਆਓ ਤੇ ਇਹਨਾਂ ਦੇ ਹੱਥ ਦਾ ਸਵਾਦ, ਬੜੇ ਪਿਆਰ ਦੇ ਨਾਲ ਜਿਹੜੀ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਵਾਉਂਦੇ ਨੇ, ਉਹ ਜ਼ਰੂਰ ਖਾ ਕੇ ਜਾਓ।